Ayurveda ma'am, everything, everything. Ayurveda ਨੂੰ ਦੇਖੋ, ਆਪਾਂ ਬਿਆਨ ਨਹੀਂ ਕਰ ਸਕਦੇ। ਤੁਸੀਂ ਕੋਈ ਵੀ ਚੀਜ਼ ਲੈ ਲਓ, ਆਯੁਰਵੈਦਿਕ ਇਦਾਂ ਦਾ, ਆਯੁਰਵੈਦਿਕ ਤੁਸੀਂ ਜੇਕਰ ਹਰਬਸ ਵੱਲ ਜਾਣਾ ਚਾਹੋ, ਆਯੁਰਵੈਦਿਕ ਦੇ ਵਿੱਚ ਇੱਕ ਇਦਾਂ ਦੀਆਂ ਚੀਜ਼ਾਂ ਨੇ ਕਿ ਤੁਹਾਨੂੰ ਬਾਹਰ ਦਵਾਈਆਂ ਲੈ ਕੇ ਜਾਣ ਦੀਆਂ ਲੋੜ ਨਹੀਂ ਹੈ। ਤੁਹਾਡੇ ਘਰ ਦੇ ਵਿੱਚ ਤੁਹਾਡੇ ਹਰ ਇੱਕ ਚੀਜ਼ ਦਾ ਸੋਲਿਊਸ਼ਨ ਹੈਗਾ। ਘਰ ਦੀ ਰਸੋਈ, ਘਰ ਦੇ ਮਸਾਲੇ, ਇਹਨਾਂ ਸਾਰੀ ਚੀਜ਼ਾਂ ਦੇ ਵਿੱਚ ਤੁਹਾਡਾ ਸੋਲਿਊਸ਼ਨ ਹੈਗਾ। ਜਦੋਂ ਆਪਾਂ ਕੋਸ਼ਿਸ਼ ਸੱਚੇ ਦਿਲੋਂ ਕਰਦੇ ਹਾਂ ਨਾ, ਹਰ ਇੱਕ ਚੀਜ਼ ਦਾ ਸੋਲਿਊਸ਼ਨ ਮਿਲਦਾ ਹੈ। ਇੱਕ ਮਾਲਕ ਅੱਗੇ ਅਰਦਾਸ ਕਰੋ, ਕੋਸ਼ਿਸ਼ ਕਰੋ, ਸੋਲਿਊਸ਼ਨ ਹਰ ਇੱਕ ਚੀਜ਼ ਦਾ ਹੋਏਗਾ। ਐਟਲੀਸਟ ਤੁਸੀਂ ਆਪਣੇ ਵੱਲੋਂ ਜੋ ਦੇ ਸਕਦੇ ਹੋ, ਉਹ ਤਾਂ ਉਹਨਾਂ ਨੂੰ ਟ੍ਰੀਟਮੈਂਟ ਦਿਓ ਨਾ। ਠੀਕ ਕਰਨਾ ਨਾ ਕਰਨਾ ਉਹ ਮਾਲਕ ਦੇ ਹੱਥ ਹੈ, ਪਰ ਐਟਲੀਸਟ ਜੋ ਤੁਹਾਡੀ ਸਟੱਡੀ ਹੈ, ਜੋ ਤੁਹਾਡੀ ਨੌਲੇਜ ਹੈ, ਜੋ ਤੁਹਾਡੀ ਕੋਸ਼ਿਸ਼ ਹੈ, ਉਹ ਤੁਸੀਂ ਕਿਉਂ ਨਹੀਂ?
ਇਦਾਂ ਸਰ ਕਹਿੰਦੇ ਕਿ Ayurved ਦੇ ਵਿੱਚ ਅਗਰ ਇੱਕ ਵਾਰੀ ਟ੍ਰੀਟਮੈਂਟ ਸ਼ੁਰੂ ਕਰਵਾ ਲਓ, ਸਾਲ, ਡੇਢ ਸਾਲ, 2-2 ਸਾਲ, ਮਤਲਬ ਟ੍ਰੀਟਮੈਂਟ ਬਹੁਤ ਲੰਬਾ ਹੁੰਦਾ ਹੈ, ਬਿਮਾਰੀ ਚਾਹੇ ਛੋਟੀ ਹੋਵੇ।
ਇੱਦਾਂ ਦਾ ਕੁਝ ਨਹੀਂ ਮੈਮ, ਇਹ ਸਭ ਮਿਥਸ ਨੇ। ਸਹੀ ਲਾਈਨ ਆਫ ਟ੍ਰੀਟਮੈਂਟ ਜਦੋਂ ਆਪਾਂ ਕਰਕੇ ਚੱਲਦੇ ਹਾਂ, ਕੋਈ ਲੰਬੇ ਟ੍ਰੀਟਮੈਂਟ ਨਹੀਂ। ਮਤਲਬ ਕੁਝ ਪੈਥੀਜ਼ ਨੇ ਜਿਹੜੀ ਸਿਰਫ ਸੁਪਰੈਸ ਕਰ ਦਿੰਦੀਆਂ ਨੇ। ਪ੍ਰੋਬਲਮ ਨੂੰ ਸੁਪਰੈਸ ਕਰਨਾ ਉਹਦਾ ਸੋਲਿਊਸ਼ਨ ਨਹੀਂ ਹੈ।
ਕੁਝ ਟਾਈਮ
ਅੱਜ ਆਪਾਂ ਨੂੰ ਬੁਖਾਰ ਆ ਰਿਹਾ, ਆਪਾਂ ਮੈਡੀਸਿਨਸ ਲੈ ਲਈਆਂ, ਸੁਪਰੈਸ ਹੋ ਗਿਆ, ਬਟ ਜਿਹੜਾ ਬੁਖਾਰ ਅੰਦਰ ਹੈ, ਕੱਲ ਨੂੰ ਫੇਰ ਆਪਾਂ ਬਾਹਰ ਜਾਂਦੇ ਹਾਂ ਜਾਂ ਕੁਝ ਵੀ ਹੈ, ਫਿਰ ਤੋਂ viral ਹੋ ਸਕਦਾ, ਬੁਖਾਰ ਹੋ ਸਕਦਾ। ਆਯੁਰਵੈਦਿਕ ਨੇ ਕੀ ਕਰਨਾ ਹੈ? ਉਹਨੂੰ ਜੜ ਤੋਂ ਖਤਮ ਕਰਨਾ ਹੈ। ਸੋ ਜਿਹੜੀ ਚੀਜ਼ ਆਪਾਂ ਇੱਕ ਜੜ ਤੋਂ ਖਤਮ ਕਰਨੀ ਹੈ, ਆਬਵੀਅਸਲੀ ਉਹਨੂੰ ਟਾਈਮ ਲੱਗਦਾ, ਬਟ ਇਹ ਨਹੀਂ ਹੈ ਕਿ ਇੱਕ ਬੁਖਾਰ ਲਈ ਆਪਾਂ 4-4 5-5 ਮਹੀਨੇ ਦਵਾਈਆਂ ਚੱਲਦੀਆਂ। ਇਹ ਸਭ ਮਿਥਸ ਨੇ, ਇਦਾਂ ਦਾ ਕੁਝ ਵੀ ਨਹੀਂ। ਨਿਊਰੋਲੋਜੀਕਲ ਡਿਸਆਰਡਰਸ ਮੈਮ, ਜੇਕਰ ਤੁਸੀਂ, I don't know ਤੁਸੀਂ ਅੱਜ ਦੇਖੇ ਹੋਣਗੇ, ਨਹੀਂ ਦੇਖੇ ਹੋਣਗੇ, ਬਹੁਤ ਘੱਟ ਲੋਕਾਂ ਨੇ ਦੇਖੇ ਹੈ, ਬਟ ਜਿਹੜੇ ਇਸ ਦਿੱਕਤ ਤੋਂ ਜੂਝ ਰਹੇ ਹੈ ਨਾ, ਉਹਨਾਂ ਤੇ ਕੀ ਬੀਤਦੀ ਹੈ, ਉਹ ਸਿਰਫ ਉਹ ਜਾਣਦੇ ਆ ਤੇ ਉਹਨਾਂ ਦਾ ਮਾਲਕ ਜਾਣਦਾ। ਨਿਊਰੋਲੋਜੀਕਲ ਡਿਸਆਰਡਰਸ ਕੀ ਹੈ? ਜਦੋਂ ਆਪਣਾ ਬ੍ਰੇਨ, ਆਪਣੇ ਮਸਲਸ, ਆਪਣੀ ਨਰਵਸ, ਇਹ ਤਿੰਨਾਂ ਦਾ ਆਪਸ ਦੇ ਵਿੱਚ ਕੋਰਿਲੇਟ ਨਹੀਂ ਹੁੰਦਾ, ਇਹਨਾਂ ਦਾ ਤਾਲਮੇਲ ਵਿਗੜ ਜਾਂਦਾ ਹੈ, ਉਦੋਂ ਨਿਊਰੋਲੋਜੀਕਲ ਡਿਸਆਰਡਰਸ ਹੁੰਦੇ ਆ। ਆਪਣੇ ਬ੍ਰੇਨ ਨੇ ਕੀ ਸਿਸਟਮ ਨੇ ਕੀ ਰਿਸਪੌਂਸ ਦੇਣਾ ਆਪਣੀ ਨਰਵਸ ਨੂੰ, ਕੀ ਆਪਣੇ ਮਸਲਸ ਨੇ ਐਕਟੀਵਿਟੀ ਕਰਨੀ ਹੈ, ਜਦੋਂ ਉਹ ਚੀਜ਼ਾਂ ਨਹੀਂ ਕੋਰਿਲੇਟ ਰਹਿੰਦੀਆਂ, ਬਹੁਤ ਸਾਰੀ ਦਿੱਕਤਾਂ ਆਉਂਦੀਆਂ ਨੇ। ਜੋ ਕਾਮਨ ਅੱਜ ਤੁਸੀਂ ਦਿੱਕਤਾਂ ਦੇਖਦੇ ਹੋਵੋਗੇ ਜਾਂ ਸੁਣੀਆਂ ਵੀ ਹੋਣਗੀਆਂ, ਔਟਿਜ਼ਮ, ਸੀਪੀ, ਸੈਰੀਬਰਲ ਪਾਲਸੀ, ਉਸ ਤੋਂ ਬਾਅਦ ADHD ਆ ਜਾਂਦਾ ਹੈ, ਮਸਕੂਲਰ ਡਿਸਟ੍ਰੋਫੀ, ਜਿਹਦਾ ਕਿ ਕੋਈ ਕਹਿੰਦਾ ਟ੍ਰੀਟਮੈਂਟ ਹੀ ਹੈ ਨਹੀਂਗਾ। ਹਰ ਇੱਕ ਵੱਲੋਂ ਹੱਥ ਖੜੇ ਹੋ ਜਾਂਦੇ ਆ ਜੇ ਮਸਕੂਲਰ ਡਿਸਟ੍ਰੋਫੀ ਹੋ ਗਈ ਹੈ, ਸੀਪੀ ਇੰਨਾ ਵੱਧ ਗਿਆ, ਇਹਦਾ ਕੋਈ ਟ੍ਰੀਟਮੈਂਟ ਨਹੀਂ ਹੈ। ਸੋ ਮੈਂ ਇਹ ਮੈਸੇਜ ਵੀ ਦੇਣਾ ਚਾਹੂੰਗਾ ਕਿ ਜਿਹੜਾ ਬਹੁਤ ਜ਼ਿਆਦਾ ਤੁਸੀਂ ਕੰਸਾਈਨ ਕਰ ਰਹੇ ਹੋ ਨਾ ਕਿ ਬੱਚੇ ਨੂੰ ਇਹ ਖਾਣਾ ਪੀਣਾ ਨਹੀਂ ਦੇਣਾ, ਬੱਚੇ ਨੂੰ ਇਹ ਨਹੀਂ ਦੇਣਾ, ਇਦਾਂ ਦਾ ਪਲੀਜ਼ ਨਾ ਕਰੋ। ਬੱਚੇ ਨੂੰ ਹਰ ਇੱਕ ਚੀਜ਼ ਦਾ ਟੇਸਟ ਕਰਵਾਓ। ਜਦੋਂ ਉਹ ਟੇਸਟ ਕਰੇਗਾ, ਜਦੋਂ ਉਹਦੇ ਟੇਸਟ ਰਿਸੈਪਟਰ ਅਸੈਪਟ ਕਰਨਗੇ, ਉਹ ਬ੍ਰੇਨ ਨੂੰ ਸਿਗਨਲ ਜਾਏਗਾ ਹੀ ਜਾਏਗਾ। ਆਪਾਂ ਇੱਕ ਕੰਸਾਈਨ ਕਰ ਦਿੰਨੇ ਆ ਕਿ ਇਹ ਡਾਈਟ ਨਹੀਂ ਦੇਣੀ ਜੀ, ਇਹ ਖਾਣਾ ਨਹੀਂ ਦੇਣਾ, ਇਹ ਨਹੀਂ ਦੇਣਾ, ਬੱਚੇ ਨੂੰ ਪਤਾ ਹੀ ਨਹੀਂ ਇਹ ਚੀਜ਼ਾਂ, ਫਿਰ ਅੱਗੇ ਜਾ ਕੇ ਦਿੱਕਤਾਂ ਹੁੰਦੀਆਂ ਨੇ। ਫਿਰ ਮਾਪਿਆਂ ਦਾ ਕਹਿਣਾ ਹੁੰਦਾ ਕਿ ਸਾਡਾ ਬੱਚਾ ਤਾਂ ਕੁਝ ਖਾਂਦਾ ਨਹੀਂ ਜੀ, ਫਿਰ ਅੱਗੇ ਜਾ ਕੇ ਵੀਟ ਅਲਰਜੀ। ਜਦੋਂ ਬੱਚੇ ਨੂੰ ਦਿੱਤਾ ਹੀ ਨਹੀਂ, ਉਹ ਡਾਈਜੈਸਟਿਵ ਸਿਸਟਮ ਹੀ ਉਹਦਾ ਐਕਟਿਵ ਨਹੀਂ ਹੋਇਆ, ਉਹਨੂੰ ਪਤਾ ਹੀ ਨਹੀਂ ਕਿ ਇਹ ਚੀਜ਼ ਮੈਂ ਡਾਈਜੈਸਟ ਕਰਨੀ ਹੈ, ਨਹੀਂ ਕਰਨੀ, ਉਸ ਚੀਜ਼ ਦਾ ਕੀ ਫਾਇਦਾ? ਹੁਣ ਇਹ ਦੇਖੋ ਗੁੜੀਆ।
ਕੀ ਹਾਲ ਹੈ ਮੈਮ ਗੁੜੀਆ ਦਾ? ਦੇਖੋ, ਮਾਪਿਓ ਤੇ ਕੀ ਬੀਤਦੀ ਹੋਏਗੀ ਇਸ ਟਾਈਮ। ਬਹੁਤ ਸਾਰੇ ਕੇਸਿਸ ਨੇ ਮੈਮ ਇੱਦਾਂ ਦੇ, ਹਰ ਇੱਕ ਦਾ ਰਿਕਵਰੀ ਟਾਈਮ ਅਲੱਗ ਹੈ। ਇੱਕ ਕਲਾਸ ਦੇ ਵਿੱਚ 60 ਬੱਚੇ ਹੁੰਦੇ ਆ, 60 ਦਾ ਆਪਣਾ ਆਪਣਾ ਰਿਸਪੌਂਡ ਹੈ, ਆਪਣਾ ਆਪਣਾ ਬ੍ਰੇਨ ਸੈਲਸ, ਹਰ ਇੱਕ ਦੀ ਬਾਡੀ ਕਿਸ ਚੀਜ਼ ਨੂੰ ਕਿੰਨੀ ਛੇਤੀ ਅਡੈਪਟ ਕਰਦੀ ਹੈ, ਹਰ ਇੱਕ ਦੀ ਟੈਂਡੈਂਸੀ ਉੱਪਰ ਹੈ। ਮੈਂ ਇੱਕ ਟਾਈਮ ਪੀਰੀਅਡ ਲੈ ਕੇ ਚੱਲਦਾ ਹਾਂ। ਮੈਂ ਜਦੋਂ ਪੇਰੈਂਟਸ ਵੀ ਮੇਰੇ ਕੋਲੇ ਆਉਂਦੇ ਆ, ਮੈਂ ਉਹਨਾਂ ਨੂੰ ਕਹਿ ਕੇ ਚੱਲਦਾ ਕਿ ਆਪਾਂ ਨੂੰ ਫਰਕ ਪਹਿਲੇ 3 ਮਹੀਨੇ 'ਚ ਨਜ਼ਰ ਆਉਣ ਲੱਗੇਗਾ। ਬਟ 3 ਮਹੀਨੇ is not ਕਿ ਆਪਾਂ ਸਾਈਨਡ ਹੀ ਕਰਤਾ। ਮੇਰੀ ਕੋਸ਼ਿਸ਼ ਹਮੇਸ਼ਾ ਇਹ ਰਹਿੰਦੀ ਹੈ ਕਿ ਮੈਂ ਉਸ ਤੋਂ ਜਲਦੀ ਉਹਨਾਂ ਨੂੰ ਬੈਸਟ ਦੇ ਸਕਾਂ।
ਕਈ ਸਾਲ ਪਹਿਲਾਂ ਹੀ ਸਾਡੇ ਬਜ਼ੁਰਗ ਸਾਨੂੰ ਇੱਕ ਦੇਣ ਦੇ ਗਏ ਸੀ, ਜਿਸ ਨੂੰ ਅਸੀਂ Ayurved ਦੇ ਨਾਮ ਦੇ ਨਾਲ ਵੀ ਜਾਣਦੇ ਹਾਂ, ਜਿਸ ਦੇ ਵਿੱਚ ਹਰ ਇੱਕ ਬਿਮਾਰੀ ਦਾ ਇਲਾਜ ਹੈ। ਅੱਜ ਚਾਹੇ ਲੋਕ ਇਸ ਤੋਂ ਪਿਛੜਦੇ ਜਾਂਦੇ ਨੇ, ਇਹਦੀ ਜ਼ਿਆਦਾ ਜਾਣਕਾਰੀ ਵੀ ਨਹੀਂ ਹੁੰਦੀ ਹੈ, ਪਰ ਅੱਜ ਇਸ ਐਪੀਸੋਡ ਦੇ ਵਿੱਚ ਅਸੀਂ Ayurved ਬਾਰੇ ਬਹੁਤ ਗੱਲਾਂ ਜਾਣਾਂਗੇ ਕਿ Ayurved ਦੇ ਵਿੱਚ ਇਲਾਜ ਕਿਸ ਤਰੀਕੇ ਨਾਲ ਕੀਤਾ ਜਾਂਦਾ ਹੈ, ਕਿੰਨਾ ਲੰਬਾ ਇਲਾਜ ਹੁੰਦਾ ਹੈ, ਕਿੰਨਾ ਐਕਸਪੈਂਸਿਵ ਇਲਾਜ ਹੁੰਦਾ ਹੈ ਤੇ ਕਿੰਨੇ ਟਾਈਮ ਦੇ ਵਿੱਚ ਤੁਸੀਂ ਠੀਕ ਵੀ ਹੋ ਸਕਦੇ ਹੋ। ਅੱਜ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਨੇ ਡਾਕਟਰ ਦਮਨਦੀਪ ਸਿੰਘ। ਸਵਾਗਤ ਕਰਦੇ ਹਾਂ ਸਰ ਦਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਮ। ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਟਾਈਮ ਦਿੱਤਾ, ਇਸ ਪੋਡਕਾਸਟ ਲਈ ਬੁਲਾਇਆ।
ਜੀ ਸਰ, Ayurved ਅੱਜ ਕੱਲ ਲੋਕਾਂ ਨੂੰ ਜਿੱਦਾਂ ਪਤਾ ਹੀ ਨਹੀਂ ਹੈ। ਪਹਿਲਾਂ ਲੋਕ ਦਾਤਣ ਵੀ ਕਰਦੇ ਸੀ, ਉਹਨੂੰ ਵੀ ਇੱਕ Ayurved ਦੇ ਵਿੱਚ ਮੰਨ ਲੈਂਦੇ ਸੀ ਕਿ ਇੱਕ ਜੋ ਕੁਦਰਤ ਦੇ ਵੱਲੋਂ ਸਾਨੂੰ ਚੀਜ਼ ਦਿੱਤੀ ਹੋਈ ਹੈ, ਉਸ ਨਾਲ ਅਸੀਂ ਆਪਣੀ ਸਿਹਤ ਦੀ ਸੰਭਾਲ ਕਰਦੇ ਹਾਂ। ਪਰ ਅੱਜ ਬੱਚੇ Ayurved ਤੋਂ ਦੂਰ ਹੁੰਦੇ ਜਾਂਦੇ, ਉਹਨਾਂ ਨੂੰ ਪਤਾ ਹੀ ਨਹੀਂ Ayurved ਹੁੰਦਾ ਕੀ ਹੈ।
Ayurved ਦੇਖੋ ਮੈਮ, ਇੱਕ ਉਹ ਪੱਧਤੀ ਹੈ ਜਿਹੜੀ ਆਪਣੇ ਬਹੁਤ ਪਹਿਲਾਂ ਤੋਂ ਚੱਲਦੀ ਆ ਰਹੀ ਹੈ, ਬਟ ਸਟਿਲ ਅੱਜ ਕੱਲ੍ਹ ਦੇ ਮਾਡਰਨ ਸਾਇੰਸ, ਮਾਡਰਨ ਐਕਸਪੈਰੀਮੈਂਟਸ ਇੱਦਾਂ ਦੇ ਆ ਚੁੱਕੇ ਨੇ ਜਿਸ ਨੇ ਇਸ ਚੀਜ਼ ਨੂੰ ਬਹੁਤ ਜ਼ਿਆਦਾ ਡਿਪਰਾਈਵ ਕਰਤਾ। ਉਸ ਕਰਕੇ ਆਪਣਾ Ayurved ਪਿੱਛੇ ਛੁੱਟਦਾ ਜਾ ਰਿਹਾ। ਬਟ ਜੋ ਟਰੀਟਮੈਂਟਸ, ਜੋ ਇਲਾਜ Ayurved ਦੇ ਵਿੱਚ ਅੱਜ ਵੀ ਨੇ, ਜੋ ਔਸ਼ਧੀਆਂ, ਜੜੀਆਂ ਬੂਟੀਆਂ ਅੱਜ ਵੀ ਨੇ, ਉਹ ਕਿਸੇ ਪੈਥੀ ਦੇ ਵਿੱਚ ਤੁਹਾਨੂੰ ਨਹੀਂ ਮਿਲਣਗੀਆਂ।
ਜੇ ਤੁਸੀਂ Ayurved ਨੂੰ ਆਪਦੇ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਹੋਵੇ, ਕੀ ਕਹੋਗੇ ਤੁਸੀਂ Ayurved ਨੂੰ?
Ayurved ma'am, everything, everything. Ayurved ਨੂੰ ਦੇਖੋ ਆਪਾਂ ਬਿਆਨ ਨਹੀਂ ਕਰ ਸਕਦੇ। ਤੁਸੀਂ ਕੋਈ ਵੀ ਚੀਜ਼ ਲੈ ਲਓ, ਆਯੁਰਵੈਦਿਕ ਇੱਦਾਂ ਦਾ, ਆਯੁਰਵੈਦਿਕ ਤੁਸੀਂ ਜੇਕਰ ਹਰਬਸ ਵੱਲ ਜਾਣਾ ਚਾਹੋ, ਆਯੁਰਵੈਦਿਕ ਦੇ ਵਿੱਚ ਇੱਕ ਇੱਦਾਂ ਦੀਆਂ ਚੀਜ਼ਾਂ ਨੇ ਕਿ ਤੁਹਾਨੂੰ ਬਾਹਰ ਦਵਾਈਆਂ ਲੈ ਕੇ ਜਾਣ ਦੀਆਂ ਲੋੜ ਨਹੀਂ ਹੈ। ਤੁਹਾਡੇ ਘਰ ਦੇ ਵਿੱਚ ਤੁਹਾਡੇ ਹਰ ਇੱਕ ਚੀਜ਼ ਦਾ ਸੋਲਿਊਸ਼ਨ ਹੈਗਾ। ਘਰ ਦੀ ਰਸੋਈ, ਘਰ ਦੇ ਮਸਾਲੇ, ਇਹਨਾਂ ਸਾਰੀ ਚੀਜ਼ਾਂ ਦੇ ਵਿੱਚ ਤੁਹਾਡਾ ਸੋਲਿਊਸ਼ਨ ਹੈਗਾ। ਸੋ ਆਪਾਂ ਨੂੰ ਇਹ ਨਹੀਂ ਹੈ ਕਿ ਆਯੁਰਵੈਦਿਕ ਲਈ ਆਪਾਂ ਨੂੰ ਬਹੁਤ ਜ਼ਿਆਦਾ ਲੰਬੇ ਚੌੜੇ ਉਹ ਚਾਹੀਦੇ ਨੇ ਡਰੱਗਸ, ਮੈਡੀਸਿਨਸ, ਇੱਦਾਂ ਦਾ ਕੁਝ ਨਹੀਂ ਹੈ। ਸਹੀ Ayurved ਨੂੰ ਜਾਣਨਾ ਜਦੋਂ ਆਪਾਂ ਸ਼ੁਰੂ ਕਰਦੇ ਹਾਂ, ਆਪਣੇ ਕੋਲੇ ਹਰ ਇੱਕ ਚੀਜ਼ ਦਾ ਸੋਲਿਊਸ਼ਨ ਆਪਣੇ ਘਰ ਦੇ ਵਿੱਚ ਹੀ ਹੈ।
ਜੀ, ਵੈਸੇ ਸਰ, ਜ਼ਿਆਦਾਤਰ ਜਿਹਦੇ ਆਪਾਂ ਦੇਖੀਦਾ ਹੈ ਕਿ Ayurved ਦੀਆਂ ਜਿਹੜੇ ਦਵਾਈਆਂ ਦਿੰਦੇ ਆ, ਉਹਨਾਂ ਦੀ ਏਜ ਹੁੰਦੀ ਹੈ 50-60 ਸਾਲ। ਤੁਸੀਂ ਇੰਨੀ ਛੋਟੀ ਏਜ ਦੇ ਵਿੱਚ Ayurved ਵਿੱਚ ਕਿੱਦਾਂ ਇੰਟਰਸਟ ਲਿਆ?
ਬਹੁਤ ਛੋਟੇ ਹੁੰਦੇ ਤੋਂ ਨਾ ਫਾਦਰ ਸਾਹਿਬ ਨੇ ਇੱਕ ਚੀਜ਼ ਕਲੀਅਰ ਕਰਤੀ ਸੀ ਕਿ ਮੈਂ ਤਾਂ ਚਲੋ ਅੱਜ ਡਾਕਟਰ ਬਣਿਆ, ਫਾਦਰ ਸਾਹਿਬ ਬਹੁਤ ਪਹਿਲਾਂ ਤੋਂ ਨੇ ਇਸ ਪ੍ਰੋਫੈਸ਼ਨ ਦੇ ਵਿੱਚ। ਉਸ ਟਾਈਮ ਦੇ ਵਿੱਚ ਮੈਂ ਦੇਖਣਾ, ਜਦੋਂ ਮੈਂ ਛੋਟਾ ਹੁੰਦਾ ਸੀ, ਫਾਦਰ ਸਾਹਿਬ ਨੇ ਨਾ ਸ਼ੁਰੂ ਤੋਂ ਕ੍ਰੋਨਿਕ ਕੇਸ ਡੀਲ ਕੀਤੇ ਨੇ। ਉਹਨਾਂ ਟਾਈਮਾਂ ਦੇ ਵਿੱਚ ਪੇਸ਼ੈਂਟਾਂ ਨੇ ਗੈਂਗਰੀਨ ਵਾਲੇ, ਕੈਂਸਰ ਵਾਲੇ, ਕਿਡਨੀ ਫੇਲੀਅਰ ਵਾਲੇ, ਉਹਨਾਂ ਨੂੰ ਦੇਖ ਕੇ ਬਹੁਤ ਜ਼ਿਆਦਾ ਹੁੰਦਾ ਸੀ ਕਿ ਡੈਡ how, ਉਦੋਂ ਤਾਂ ਚਲੋ ਬੱਚੇ ਸੀਗੇ, ਉਦੋਂ ਉਹਨਾਂ ਨੂੰ ਮਨਾ ਕਰਨਾ ਕਿ ਨਹੀਂ, ਤੁਸੀਂ ਇਦਾਂ ਦੇ ਕੇਸ ਨਾ ਦੇਖਿਆ ਕਰੋ, ਵੀ ਇਹਨਾਂ ਦਾ ਤਾਂ ਕੋਈ ਇਲਾਜ ਨਹੀਂ ਹੈ, ਟ੍ਰੀਟਮੈਂਟ ਨਹੀਂ ਹੈ। ਉਦੋਂ ਡੈਡ ਨੇ ਇੱਕ ਚੀਜ਼ ਸਿਖਾਈ ਸੀ, ਬੱਚੇ, ਕੋਸ਼ਿਸ਼, ਜਦੋਂ ਆਪਾਂ ਕੋਸ਼ਿਸ਼ ਸੱਚੇ ਦਿਲੋਂ ਕਰਦੇ ਆ ਨਾ, ਹਰ ਇੱਕ ਚੀਜ਼ ਦਾ ਸੋਲੂਸ਼ਨ ਮਿਲਦਾ ਹੈ। ਇੱਕ ਮਾਲਕ ਅੱਗੇ ਅਰਦਾਸ ਕਰੋ, ਕੋਸ਼ਿਸ਼ ਕਰੋ, ਸੋਲੂਸ਼ਨ ਹਰ ਇੱਕ ਚੀਜ਼ ਦਾ ਹੋਏਗਾ। ਐਟਲੀਸਟ ਤੁਸੀਂ ਆਪਣੇ ਵੱਲੋਂ ਜੋ ਦੇ ਸਕਦੇ ਹੋ, ਉਹ ਤਾਂ ਉਹਨਾਂ ਨੂੰ ਟ੍ਰੀਟਮੈਂਟ ਦਿਓ ਨਾ। ਠੀਕ ਕਰਨਾ ਨਾ ਕਰਨਾ ਉਹ ਮਾਲਕ ਦੇ ਹੱਥ ਹੈ, ਪਰ ਐਟਲੀਸਟ ਜੋ ਤੁਹਾਡੀ ਸਟੱਡੀ ਹੈ, ਜੋ ਤੁਹਾਡੀ ਨੌਲੇਜ ਹੈ, ਜੋ ਤੁਹਾਡੀ ਕੋਸ਼ਿਸ਼ ਹੈ, ਉਹ ਤੁਸੀਂ ਕਿਉਂ ਨਹੀਂ? ਇੱਕ ਪੇਸ਼ੈਂਟ ਥੱਕਿਆ ਹਾਰਿਆ ਹੁੰਦਾ, ਆਪਣੇ ਵੱਲੋਂ ਹਰ ਇੱਕ ਪਾਸੇ ਜਾ ਚੁੱਕਿਆ, ਸਟਿਲ ਉਹਨੂੰ ਇੱਕ ਹੋਪ ਹੁੰਦੀ ਹੈ। ਆਪਾਂ ਨੂੰ ਸਿਖਾਇਆ ਜਾਂਦਾ ਕਿ ਜਿਸ ਚੀਜ਼ ਦਾ ਕਿਤੇ ਸੋਲੂਸ਼ਨ Ayurved ਦੇ ਵਿੱਚ ਹੈ। ਆਯੁਰਵੈਦਿਕ ਹੋਰ ਵੀ ਬਹੁਤ ਸਾਰੇ ਡਾਕਟਰਸ ਨੇ, ਪੇਸ਼ੈਂਟ ਉਹਨਾਂ ਕੋਲੇ ਵੀ ਜਾਂਦੇ ਨੇ, ਬਟ ਜਿੱਥੋਂ ਵੀ ਪੇਸ਼ੈਂਟ ਨੂੰ ਕੁਝ ਵੀ ਦੱਸਿਆ ਜਾਂਦਾ, ਪੇਸ਼ੈਂਟ ਆਪਣੇ ਵੱਲੋਂ ਕੋਸ਼ਿਸ਼ ਕਰਦਾ। ਸੋ ਅਸੀਂ ਵੀ ਆਪਣੀ ਕੋਸ਼ਿਸ਼ ਇਹ ਕਰਦੇ ਹਾਂ ਕਿ ਹਮੇਸ਼ਾ ਬੈਸਟ ਟੂ ਬੈਸਟ ਦੇ ਕੇ ਚੱਲੀਏ। ਉਹਨਾਂ ਦੀ ਉਹ ਸਿਖਾਈ ਚੀਜ਼ਾਂ ਅੱਜ ਤੱਕ ਇਹ ਚੱਲਦੀਆਂ ਆ ਰਹੀਆਂ ਨੇ ਕਿ ਉਦੋਂ ਤੋਂ ਹੀ ਕਲੀਅਰ ਹੋ ਗਿਆ ਸੀ, ਕਰਨਾ ਹੈ ਤਾਂ Ayurved ਹੀ ਕਰਨਾ।
ਮਤਲਬ ਫੈਮਿਲੀ ਬੈਕਗ੍ਰਾਉਂਡ ਵੀ ਉਹੀ ਰਿਹਾ ਤੇ ਬਾਅਦ 'ਚ ਮਨ ਦੇ ਵਿੱਚ ਵੀ ਧਾਰ ਲਿਆ ਤੇ ਜਾਣਾ ਇੱਧਰ ਹੀ ਹੈ।
Family background, ਈਵਨ ਕਿ ਜੇਕਰ ਗੱਲ ਕਰੀਏ, ਚਲੋ ਪਲੱਸ 1 ਪਲੱਸ 2 ਵੀ ਬਹੁਤ ਵਧੀਆ ਰਹੀ, ਨੀਟ ਸਕੋਰ ਵੀ ਬਹੁਤ ਅੱਛਾ ਸੀ, ਐਮਬੀਬੀਐਸ ਦੀ ਸੀਟ ਈਜ਼ੀਲੀ ਮਿਲ ਸਕਦੀ ਸੀ, ਬਟ ਨਹੀਂ, ਸ਼ੁਰੂ ਤੋਂ ਫੋਕਸ ਕਲੀਅਰ ਸੀ, ਕਰਨਾ ਹੈ ਤਾਂ ਬੀਐਮਐਸ ਆਯੁਰਵੈਦਿਕ ਵੱਲ ਹੀ ਜਾਣਾ ਹੈ। ਕਿਉਂਕਿ ਆਯੁਰਵੈਦਿਕ ਦੀ ਉਹ ਸਾਈਡਸ ਦੇਖਿਆ ਨੇ ਜੋ ਨਾਰਮਲ ਪੀਪਲ ਨਹੀਂ ਦੇਖ ਪਾਉਂਦੇ। ਉਹ ਪੇਸ਼ੈਂਟ ਠੀਕ ਹੁੰਦੇ ਦੇਖੇ ਨੇ ਜਿਨ੍ਹਾਂ ਨੂੰ ਲੋਕੀ ਹੱਥ ਵੀ ਨਹੀਂ ਪਾਉਂਦੇ। ਹੌਲੀ ਹੌਲੀ ਆਪਾਂ ਅੱਗੇ ਚੱਲਾਂਗੇ, ਤੁਹਾਨੂੰ ਵੀ ਪਤਾ ਲੱਗ ਜਾਣਗੇ ਕਿਹੜੇ ਕਿਹੜੇ ਕੇਸਿਸ, ਕਿਸ ਕਿਸ ਤਰ੍ਹਾਂ ਦੇ ਕੇਸਿਸ ਨੇ ਜੋ ਅਸੀਂ ਡੀਲ ਕਰਦੇ ਹਾਂ। ਬਟ ਬਹੁਤ ਕੁਝ Ayurved ਦੇ ਵਿੱਚ।
ਇਦਾਂ ਸਰ ਕਹਿੰਦੇ ਕਿ Ayurved ਦੇ ਵਿੱਚ ਅਗਰ ਇੱਕ ਵਾਰੀ ਟ੍ਰੀਟਮੈਂਟ ਸ਼ੁਰੂ ਕਰਵਾ ਲਓ, ਸਾਲ, ਡੇਢ ਸਾਲ, 2-2 ਸਾਲ, ਮਤਲਬ ਟ੍ਰੀਟਮੈਂਟ ਬਹੁਤ ਲੰਬਾ ਹੁੰਦਾ ਹੈ, ਬਿਮਾਰੀ ਚਾਹੇ ਛੋਟੀ ਹੋਵੇ।
ਇੱਦਾਂ ਦਾ ਕੁਝ ਨਹੀਂ ਹੈ ਮੈਮ, ਇਹ ਸਭ ਮਿਥਸ ਨੇ। ਸਹੀ ਲਾਈਨ ਆਫ ਟ੍ਰੀਟਮੈਂਟ ਜਦੋਂ ਆਪਾਂ ਕਰਕੇ ਚੱਲਦੇ ਹਾਂ, ਕੋਈ ਲੰਬੇ ਟ੍ਰੀਟਮੈਂਟ ਨਹੀਂ। ਆਯੁਰਵੈਦਿਕ ਦਾ ਦੇਖੋ, ਆਯੁਰਵੈਦਿਕ ਦਾ ਇੱਕ ਕੰਮ ਹੈ ਜਿਹਦੇ ਕਰਕੇ ਲੋਕਾਂ ਨੇ ਇਹਨੂੰ ਲੰਬਾ ਲਗਾ ਲਿਆ। ਆਪਾਂ ਚਲੋ ਮੈਂ ਕਿਸੇ ਵੀ ਪੈਥੀ ਨੂੰ ਇੱਥੇ ਮਾੜਾ ਨਹੀਂ ਕਹਿੰਦਾ, ਬਟ ਚਲੋ ਕੁਝ ਪੈਥੀਜ਼ ਨੇ ਜਿਹੜੀ ਸਿਰਫ ਸੁਪਰੈਸ ਕਰ ਦਿੰਦੀਆਂ ਨੇ। ਪ੍ਰੋਬਲਮ ਨੂੰ ਸੁਪਰੈਸ ਕਰਨਾ ਉਹਦਾ ਸੋਲੂਸ਼ਨ ਨਹੀਂ ਹੈ।
ਕੁਝ ਟਾਈਮ
ਅੱਜ ਆਪਾਂ ਨੂੰ ਬੁਖਾਰ ਆ ਰਿਹਾ, ਆਪਾਂ ਮੈਡੀਸਿਨਸ ਲੈ ਲਈਆਂ, ਸੁਪਰੈਸ ਹੋ ਗਿਆ, ਬਟ ਜਿਹੜਾ ਬੁਖਾਰ ਅੰਦਰ ਹੈ, ਕੱਲ ਨੂੰ ਫੇਰ ਆਪਾਂ ਬਾਹਰ ਜਾਂਦੇ ਹਾਂ ਜਾਂ ਕੁਝ ਵੀ ਹੈ, ਫਿਰ ਤੋਂ viral ਹੋ ਸਕਦਾ, ਬੁਖਾਰ ਹੋ ਸਕਦਾ। ਆਯੁਰਵੈਦਿਕ ਨੇ ਕੀ ਕਰਨਾ ਹੈ? ਉਹਨੂੰ ਜੜ ਤੋਂ ਖਤਮ ਕਰਨਾ ਹੈ। ਸੋ ਜਿਹੜੀ ਚੀਜ਼ ਆਪਾਂ ਇੱਕ ਜੜ ਤੋਂ ਖਤਮ ਕਰਨੀ ਹੈ, ਆਬਵੀਅਸਲੀ ਉਹਨੂੰ ਟਾਈਮ ਲੱਗਦਾ, ਬਟ ਇਹ ਨਹੀਂ ਹੈ ਕਿ ਇੱਕ ਬੁਖਾਰ ਲਈ ਆਪਾਂ 4-4 5-5 ਮਹੀਨੇ ਦਵਾਈਆਂ ਚੱਲਦੀਆਂ। ਇਹ ਸਭ ਮਿਥਸ ਨੇ, ਇਦਾਂ ਦਾ ਕੁਝ ਵੀ ਨਹੀਂ ਹੈ। ਮੈਂ ਆਪਣੀ ਪ੍ਰੈਕਟੀਕਲ ਲਾਈਫ 'ਚ ਅੱਜ ਤੱਕ ਇਦਾਂ ਦਾ ਕੁਝ ਵੀ ਨਹੀਂ ਦੇਖਿਆ। ਮੇਰੇ ਕੋਲ ਇਦਾਂ ਦੇ ਕੇਸਿਸ ਨੇ ਜੋ ਦਿਨਾਂ ਵਿੱਚ ਵੀ ਠੀਕ ਹੋਏ ਨੇ ਔਰ ਇਦਾਂ ਦੀ ਬਿਮਾਰੀਆਂ ਨੇ ਜਿਨ੍ਹਾਂ ਨੂੰ ਲੋਕੀ ਲਾਇਲਾਜ ਕਹਿੰਦੇ ਨੇ।
ਦੇਖੋ ਸਰ, ਜਿੱਦਾਂ ਹੁਣ ਅੱਜ ਕੱਲ੍ਹ ਡਾਕਟਰਸ ਆਪਾਂ ਦੇਖੀਏ, ਕੋਈ ਕਹਿੰਦਾ ਕਿ ਇਹ ਆਈ ਸਪੈਸ਼ਲਿਸਟ ਹੈ, ਕੋਈ ਹਾਰਟ ਸਪੈਸ਼ਲਿਸਟ ਹੈ, ਤਾਂ ਇੱਕ ਡਾਕਟਰ ਜਿਹੜਾ ਆਯੁਰਵੈਦਿਕ ਦਵਾਈ ਦਿੰਦਾ ਨਾ, ਉਹਨੂੰ ਲੈ ਕੇ ਲੋਕਾਂ ਦੇ ਮਨਾਂ ਦੇ ਵਿੱਚ ਇਮੇਜ ਬਣੀ ਹੈ, ਉਹ ਸਾਰੇ ਕਿਸੇ ਚੀਜ਼ ਦੀ ਦਵਾਈ ਦੇ ਸਕਦਾ ਹੈ। ਕੋਈ ਸਪੈਸ਼ਲਿਸਟ ਹੁੰਦੇ ਆ?
ਬਿਲਕੁਲ ਬਿਲਕੁਲ, ਹਰ ਇੱਕ ਚੀਜ਼ 'ਚ ਸਪੈਸ਼ਲਾਈਜੇਸ਼ਨਸ ਹੈ।
ਸੀ ਦੇਖੋ, ਹਰ ਇੱਕ ਪੈਥੀ, ਚਲੋ ਆਪਾਂ ਇਹ ਨਹੀਂ ਕਹਿੰਦੇ ਐਲੋਪੈਥੀ, ਹੋਮਿਓਪੈਥੀ, ਹਰ ਇੱਕ ਪੈਥੀ ਹਰ ਇੱਕ ਚੀਜ਼ ਸਿਖਾਉਂਦੀ ਹੈ। ਉਹ ਤੁਹਾਨੂੰ ਇਹ ਨਹੀਂ ਸਿਖਾਉਂਦੇ, ਜਦੋਂ ਤੁਹਾਨੂੰ ਕਾਲਜ ਸਕੂਲ 'ਚ ਪੜਾਇਆ ਜਾਂਦਾ, ਇਹ ਨਹੀਂ ਸਿਖਾਇਆ ਜਾਂਦਾ ਕਿ ਸਿਰਫ ਤੁਸੀਂ ਇਸ ਚੀਜ਼ ਦੇ ਵਿੱਚ ਹੀ ਜਾਣਾ। ਉਹ ਅੱਗੇ ਆਪਣੀ ਸਪੈਸ਼ਲਾਈਜੇਸ਼ਨਸ ਹੈ ਕਿ ਆਪਣਾ ਕਿਸ ਚੀਜ਼ ਦੇ ਵਿੱਚ ਇੰਟਰਸਟ ਹੈ। ਪਰ ਜਦੋਂ ਇੱਕ ਪਰਸਨ ਡਾਕਟਰ ਬਣਦਾ ਹੈ, ਉਹਨੂੰ ਸਿਰਫ ਇਹ ਨਹੀਂ ਸਿਖਾਇਆ ਜਾਂਦਾ ਕਿ ਜੇ ਤੈਨੂੰ ਡਾਕਟਰ ਬਣਾਇਆ ਤਾਂ ਸਿਰਫ ਅੱਖਾਂ ਦਾ ਹੀ ਇਲਾਜ ਕਰਨਾ ਹੈ। ਇਦਾਂ ਦਾ ਕੁਝ ਨਹੀਂ ਹੈ। ਹਰ ਇੱਕ ਡਾਕਟਰ ਹਰ ਇੱਕ ਨੌਲੇਜ ਰੱਖਦਾ ਹੈ, ਬਟ ਸਪੈਸ਼ਲਾਈਜੇਸ਼ਨਸ ਹਰ ਇੱਕ ਦੀ ਅਲੱਗ-ਅਲੱਗ ਹੁੰਦੀਆਂ ਨੇ।
ਤੇ ਤੁਹਾਡੀ ਸਰ?
ਮੇਰਾ ਨਿਊਰੋਲੋਜੀਕਲ ਡਿਸਆਰਡਰਸ ਚ ਮੈਮ।
ਇਹਨੂੰ ਜੇ ਆਪਾਂ ਸਰ ਆਸਾਨ ਸ਼ਬਦਾਂ ਦੇ ਵਿੱਚ ਦੱਸਣਾ ਹੋਵੇ, ਕਿਉਂਕਿ ਅੱਜ ਕੱਲ ਨਹੀਂ ਪਤਾ ਲੱਗਦਾ ਲੋਕਾਂ ਨੂੰ ਕਿ ਟਿਪੀਕਲ ਲੈਂਗੁਏਜ ਆਪਾਂ ਜਿੱਥੇ ਯੂਜ਼ ਕਰਦੇ ਹਾਂ।
ਨਿਊਰੋਲੋਜੀਕਲ ਡਿਸਆਰਡਰਸ ਮੈਮ, ਜੇਕਰ ਤੁਸੀਂ, I don't know ਤੁਸੀਂ ਅੱਜ ਦੇਖੇ ਹੋਣਗੇ, ਨਹੀਂ ਦੇਖੇ ਹੋਣਗੇ, ਬਹੁਤ ਘੱਟ ਲੋਕਾਂ ਨੇ ਦੇਖੇ ਹੈ, ਬਟ ਜਿਹੜੇ ਇਸ ਦਿੱਕਤ ਤੋਂ ਜੂਝ ਰਹੇ ਹੈ ਨਾ, ਉਹਨਾਂ ਤੇ ਕੀ ਬੀਤਦੀ ਹੈ, ਉਹ ਸਿਰਫ ਉਹ ਜਾਣਦੇ ਆ ਤੇ ਉਹਨਾਂ ਦਾ ਮਾਲਕ ਜਾਣਦਾ ਹੈ।
ਇਹਦੇ ਵਿੱਚ ਸਰ ਮਤਲਬ ਤੁਸੀਂ ਕਿਹੜੀਆਂ-ਕਿਹੜੀਆਂ ਸਪੈਸੀਫਿਕ ਬਿਮਾਰੀਆਂ ਜਿਨ੍ਹਾਂ ਦਾ ਇਲਾਜ
ਮੈਂ ਤੁਹਾਨੂੰ ਪਹਿਲਾਂ ਨਿਊਰੋਲੋਜੀਕਲ ਡਿਸਆਰਡਰਸ ਤੇ ਆ ਜਾਂਦਾ। ਨਿਊਰੋਲੋਜੀਕਲ ਡਿਸਆਰਡਰਸ ਕੀ ਹੈ? ਜਦੋਂ ਆਪਣਾ ਬ੍ਰੇਨ, ਆਪਣੇ ਮਸਲਸ, ਆਪਣੀ ਨਰਵਸ, ਇਹ ਤਿੰਨਾਂ ਦਾ ਆਪਸ ਦੇ ਵਿੱਚ ਕੋਰਿਲੇਟ ਨਹੀਂ ਹੁੰਦਾ, ਇਹਨਾਂ ਦਾ ਤਾਲਮੇਲ ਵਿਗੜ ਜਾਂਦਾ ਹੈ, ਉਦੋਂ ਨਿਊਰੋਲੋਜੀਕਲ ਡਿਸਆਰਡਰਸ ਹੁੰਦੇ ਆ। ਆਪਣੇ ਬ੍ਰੇਨ ਨੇ ਕੀ ਸਿਸਟਮ ਨੇ ਕੀ ਰਿਸਪੌਂਸ ਦੇਣਾ ਆਪਣੀ ਨਰਵਸ ਨੂੰ, ਕੀ ਆਪਣੇ ਮਸਲਸ ਨੇ ਐਕਟੀਵਿਟੀ ਕਰਨੀ ਹੈ, ਜਦੋਂ ਉਹ ਚੀਜ਼ਾਂ ਨਹੀਂ ਕੋਰਿਲੇਟ ਰਹਿੰਦੀਆਂ, ਬਹੁਤ ਸਾਰੀ ਦਿੱਕਤਾਂ ਆਉਂਦੀਆਂ ਨੇ। ਜੋ ਕਾਮਨ ਅੱਜ ਤੁਸੀਂ ਦਿੱਕਤਾਂ ਦੇਖਦੇ ਹੋਵੋਗੇ ਜਾਂ ਸੁਣੀਆਂ ਵੀ ਹੋਣਗੀਆਂ, ਔਟਿਜ਼ਮ, ਸੀਪੀ, ਸੈਰੀਬਰਲ ਪਾਲਸੀ, ਉਸ ਤੋਂ ਬਾਅਦ ADHD ਆ ਜਾਂਦਾ ਹੈ, ਮਸਕੂਲਰ ਡਿਸਟ੍ਰੋਫੀ, ਜਿਹਦਾ ਕਿ ਕੋਈ ਕਹਿੰਦਾ ਟ੍ਰੀਟਮੈਂਟ ਹੀ ਹੈ ਨਹੀਂਗਾ। ਹਰ ਇੱਕ ਵੱਲੋਂ ਹੱਥ ਖੜੇ ਹੋ ਜਾਂਦੇ ਆ ਜੇ ਮਸਕੂਲਰ ਡਿਸਟ੍ਰੋਫੀ ਹੋ ਗਈ ਹੈ, ਸੀਪੀ ਇੰਨਾ ਵੱਧ ਗਿਆ, ਇਹਦਾ ਕੋਈ ਟ੍ਰੀਟਮੈਂਟ ਨਹੀਂ ਹੈ।
ਤੇ ਇਹਦੇ ਇਲਾਜ ਤੁਸੀਂ ਕਰਦੇ ਹੋ?
ਬਿਲਕੁਲ ਕਰਦੇ ਹਾਂ।
ਤੇ ਹੁਣ ਤੱਕ ਤੁਹਾਡੇ ਕੋਲ ਇਸੇ ਬਿਮਾਰੀਆਂ ਨੂੰ ਲੈ ਕੇ ਕਿੰਨੇ ਪੇਸ਼ੈਂਟਸ ਆ ਚੁੱਕੇ ਹੈ?
ਐਜ਼ ਸੱਚ ਕਦੇ ਕਾਊਂਟ ਨਹੀਂ ਕੀਤੇ, ਬਟ ਜੇਕਰ ਮੈਂ ਐਕਚੁਅਲ ਦੱਸ ਕੇ ਚੱਲਾਂ ਜਾਂ ਆਈਡੀਆ ਵੀ ਲਗਾਵਾਂ ਤਾਂ ਲਗਭਗ 2500 ਤੋਂ 3000 ਕੇਸ ਮੇਰੇ ਕੋਲ ਇਹ ਚੱਲ ਰਹੇ ਨੇ।
ਉਹ ਸਿਰਫ ਬੱਚਿਆਂ ਦੇ ਹੁੰਦੇ ਆ ਜਾਂ ਫਿਰ?
ਬੱਚੇ ਵੀ ਹੈ, ਵੱਡੇ ਵੀ ਉਹਨਾਂ ਵਿੱਚ। ਮੋਰ ਓਵਰ ਤੁਸੀਂ ਬੱਚਿਆਂ ਦੇ ਵਿੱਚ ਦੇਖੋਗੇ, ਕਿਉਂਕਿ ਅੱਜ ਕੱਲ੍ਹ ਪੇਰੈਂਟਸ ਕੰਸਰਨ ਨੇ ਹਰ ਇੱਕ ਚੀਜ਼ ਨੂੰ ਲੈ ਕੇ।
ਜੀ, ਜੀ।
ਉਹ ਆਪਣੇ ਬੱਚੇ ਨੂੰ ਲੈ ਕੇ ਬਹੁਤ ਜ਼ਿਆਦਾ ਕੰਸਰਨ ਹੁੰਦੇ ਆ। ਘਰੇ ਇੱਕ ਆਪਾਂ ਨਾਰਮਲ ਘਰਾਂ 'ਚ ਵੀ ਦੇਖਦੇ ਹਾਂ, ਜੇਕਰ ਅੱਜ ਕੱਲ੍ਹ ਡਿਲੀਵਰੀ ਹੁੰਦੀ ਹੈ, ਇੱਕ ਮਾਡਰਨ ਸਾਇੰਸ ਨੇ ਸਾਰਾ ਕੁਝ ਸਿਖਾਇਆ ਹੋਇਆ ਹੈ, ਠੀਕ ਹੈ, ਮਾਡਰਨ ਸਾਇੰਸ ਬਹੁਤ ਜ਼ਰੂਰੀ ਹੈ। ਸੋ ਪੇਰੈਂਟਸ ਅਵੇਅਰ ਹੁੰਦੇ ਆ। ਜਿਹੜੇ ਤਾਂ ਚਲੋ ਛੋਟੀ ਏਜ ਦੇ ਵਿੱਚ ਆਪਣੇ ਬੱਚਿਆਂ ਦਾ ਇਲਾਜ ਸਟਾਰਟ ਕਰਵਾਉਣ ਲੱਗ ਜਾਂਦੇ ਨੇ, ਉਹਨਾਂ ਲਈ ਬਹੁਤ ਜ਼ਿਆਦਾ ਬੈਟਰ। ਬਟ ਕੁਝ ਪੇਰੈਂਟਸ ਜਿਹੜੇ ਅਵੇਅਰ ਨਹੀਂ ਹੁੰਦੇ ਜਾਂ ਕਈ ਪਿੰਡਾਂ ਵਾਲੀ ਸਾਈਡ 'ਚ ਜਿੱਥੇ ਮੈਸੇਜ ਨਹੀਂ ਹੈ ਪਹੁੰਚਿਆ, ਉਹ ਬਸ ਵੇਟ ਕਰਦੇ ਰਹਿੰਦੇ ਆ, ਵੇਟ ਕਰਦੇ ਰਹਿੰਦੇ ਆ। ਚਲੋ ਕਹਿੰਦੇ ਆ ਜੀ ਕੋਈ ਨਾ, ਬੱਚਾ ਨਹੀਂ ਬੋਲਦਾ, ਸਾਲ ਨੂੰ ਬੋਲਣ ਲੱਗ ਜਾਊ, 2 ਸਾਲ ਨੂੰ ਬੋਲਣ ਲੱਗ ਜਾਊ। ਜਦੋਂ ਇਦਾਂ ਵੇਟ ਕਰਦੇ ਕਰਦੇ ਬੱਚਾ ਵੱਡਾ ਹੋ ਜਾਂਦਾ ਹੈ, ਫਿਰ ਉਦੋਂ ਜਾ ਕੇ ਦਿੱਕਤਾਂ ਜ਼ਿਆਦਾ ਆਉਂਦੀਆਂ ਨੇ। ਮੇਰੇ ਕੋਲੇ ਬੱਚੇ ਵੀ ਨੇ, ਮੇਰੇ ਕੋਲੇ ਵੱਡੇ ਵੀ ਨੇ। ਵੱਡਿਆਂ ਦੇ ਵਿੱਚ ਤੁਸੀਂ ਦੇਖੋਗੇ ਐਮਐਨਡੀ ਦੇ ਕੇਸਿਸ, ਪੈਰਾਲਾਈਸਿਸ ਦੇ ਕੇਸਿਸ। ਬੱਚਿਆਂ ਦੇ ਵਿੱਚ autism, CP, ADHD, muscular dystrophy, SSP, dystonia, ਇਹ ਦਿੱਕਤਾਂ ਤੁਹਾਨੂੰ ਬਹੁਤ ਦੇਖਣ ਨੂੰ ਮਿਲਣਗੀਆਂ।
ਇਹ ਸਰ ਜਿਹੜੀਆਂ ਤੁਸੀਂ ਹੁਣ ਜਿਹੜੀਆਂ ਦਿੱਕਤਾਂ ਹੁਣ ਦੱਸਿਆ ਕਿ ਬੱਚਿਆਂ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲਦੀਆਂ, ਇਹ ਬਾय ਬਰਥ ਹੀ ਹੁੰਦੀਆਂ ਜਾਂ ਫਿਰ ਬਾਅਦ ਦੇ ਵਿੱਚ ਵੀ ਇਦਾਂ ਦੀ?
ਬਾਈ ਬਰਥ ਵੀ ਹੁੰਦੀਆਂ ਨੇ, ਬਾਅਦ ਦੇ ਵਿੱਚ ਵੀ ਹੋ ਸਕਦੀਆਂ ਨੇ। ਬਾਈ ਬਰਥ ਜੋ ਮੈਂ ਇਹਨਾਂ ਦੀ ਮੇਨ ਰੀਜ਼ਨਸ ਗਿਣ ਕੇ ਚੱਲਦਾ, ਪ੍ਰੈਗਨੈਂਸੀ ਟਾਈਮ ਮਦਰ ਦਾ ਸਟ੍ਰੈਸ ਲੈਵਲ, ਬਰਥ ਟਾਈਮ ਬੱਚੇ ਨੂੰ ਜੌਂਡਿਸ ਹੋਣਾ, ਬ੍ਰੇਨ ਨੂੰ ਆਕਸੀਜਨ ਨਾ ਪਹੁੰਚਣਾ। ਆਪਾਂ ਅਕਸਰ ਸੁਣਦੇ ਹਾਂ ਜੀ, ਤੁਸੀਂ ਕਿਸੇ ਵੀ ਪੇਸ਼ੈਂਟ ਨੂੰ ਮਿਲੋਗੇ ਨਾ, 90% ਪੇਸ਼ੈਂਟਾਂ ਦਾ ਇਹ ਕਹਿਣਾ ਹੋਏਗਾ ਕਿ ਮੇਰਾ ਬੱਚਾ ਜਨਮ ਟਾਈਮ ਰੋਇਆ ਨਹੀਂ ਸੀਗਾ। ਜਨਮ ਟਾਈਮ ਰੋਇਆ ਨਹੀਂ ਦਾ ਕੀ ਮਤਲਬ? ਹੁਣ ਜੇ ਬੱਚਾ ਜਨਮ ਟਾਈਮ ਰੋਇਆ ਨਹੀਂ ਤਾਂ ਇਹਦਾ ਮਤਲਬ ਇਹ ਥੋੜੀ ਹੈ ਬੱਚਾ ਐਬਨੋਰਮਲ ਹੈ। ਜਨਮ ਟਾਈਮ ਰੋਣਾ ਕਿਉਂ ਜ਼ਰੂਰੀ ਹੈ? ਕਿਉਂਕਿ ਜਦੋਂ ਬੱਚਾ ਕਰਾਈ ਕਰਦਾ ਨਾ, ਆਕਸੀਜਨ ਮਿਲਦਾ ਬ੍ਰੇਨ ਨੂੰ, ਲੰਗਸ 'ਚ ਆਕਸੀਜਨ ਮਿਲਦਾ, ਬ੍ਰੇਨ ਨੂੰ ਆਕਸੀਜਨ ਦੀ ਬਹੁਤ ਜ਼ਿਆਦਾ ਲੋੜ ਹੈ। ਜਦੋਂ ਬੱਚਾ ਰੋਇਆ ਨਹੀਂ, ਬ੍ਰੇਨ ਨੂੰ ਆਕਸੀਜਨ ਨਹੀਂ ਮਿਲਿਆ, ਬ੍ਰੇਨ ਨੇ ਰਿਸਪੌਂਡ ਨਹੀਂ ਕੀਤਾ, ਅੱਗੇ ਜਾ ਕੇ ਦਿੱਕਤਾਂ ਆਉਂਦੀਆਂ ਨੇ। ਫਿਰ ਉਸ ਤੋਂ ਬਾਅਦ ਕੁਝ ਕੇਸਿਸ ਇਦਾਂ ਦੇ ਨੇ, ਕੁਝ ਵੈਕਸੀਨਸ ਇਦਾਂ ਦੀਆਂ ਅੱਜਕੱਲ੍ਹ ਆ ਚੁੱਕੀਆਂ ਨੇ ਜਿਨ੍ਹਾਂ ਤੋਂ ਬੱਚਿਆਂ ਨੂੰ ਬਾਅਦ ਨੂੰ ਵੀ ਦਿੱਕਤਾਂ ਆ ਰਹੀਆਂ। ਕੁਝ ਮੇਰੇ ਕੋਲ ਕੇਸਿਸ ਨੇ ਕਿ ਬੱਚਾ 4-5 ਸਾਲ ਪਹਿਲਾਂ ਨਾਰਮਲ ਸੀ ਡਾਕਟਰ ਸਾਹਿਬ, ਤੇ ਉਸ ਤੋਂ ਬਾਅਦ down to down, down to down ਹੁੰਦਾ ਜਾ ਰਿਹਾ।
ਇਹਦਾ ਵੱਡਾ ਕਾਰਨ ਕੀ ਹੁੰਦਾ ਹੈ? ਕਿਉਂਕਿ ਉਹਨਾਂ ਨੂੰ ਹੁੰਦਾ ਕਿ
ਕੁਝ ਵੈਕਸੀਨਸ ਨੇ, ਕੁਝ ਫੀਵਰ ਨੇ, ਕੁਝ viral ਨੇ। ਆਪਣੇ ਐਨਵਾਇਰਮੈਂਟ ਦੇ ਵਿੱਚ ਬਹੁਤ ਸਾਰੀ ਚੀਜ਼ਾਂ ਨੇ, ਆਪਣੇ ਇਮਿਊਨ ਸਿਸਟਮ ਤੇ ਡਿਪੈਂਡ ਕਰਦਾ ਹੈ। ਆਪਾਂ ਇੱਕ ਨਾਰਮਲ ਕਹਿ ਲੈਂਦੇ ਹਾਂ, ਆਪਣੀ ਸਾਰੇ ਦੀ ਬਾਡੀ 'ਚ ਕੈਂਸਰ ਸੈਲਸ ਨੇ, ਬਟ ਜਦੋਂ ਡਿਵੈਲਪ ਹੋਣੇ, ਕਿਹਦੇ ਲਈ ਡਿਵੈਲਪ ਹੁੰਦੇ ਨੇ? ਜਦੋਂ ਜਿਹਦੀ ਇਮਿਊਨਿਟੀ ਘੱਟ ਹੁੰਦੀ ਹੈ। ਬੱਚਿਆਂ ਦੀ ਇਮਿਊਨਿਟੀ ਬਹੁਤ ਜ਼ਿਆਦਾ ਵੀਕ ਹੁੰਦੀ ਹੈ। ਅੱਜ ਕੱਲ੍ਹ ਨਾ ਬਹੁਤ ਜ਼ਿਆਦਾ ਕੰਸਾਈਨਡ ਕਰ ਦਿੱਤਾ ਗਿਆ ਕਿ ਬੱਚਿਆਂ ਨੂੰ ਇਹ ਖਿਲਾਉਣਾ ਹੈ, ਬੱਚਿਆਂ ਨੂੰ ਇਹ ਡਾਈਟ ਦੇਣੀ ਹੈ। ਇਹ ਨਹੀਂ, ਆਪਾਂ ਵੀ ਵੱਡੇ ਹੋਏ ਹਾਂ, ਆਪਾਂ ਕਿੰਨੇ ਕੁ ਡਾਈਟ ਸੀਗੇ, ਜੋ ਘਰੇ ਖਾਣ ਨੂੰ ਦਿੰਦੇ ਸੀ ਆਪਾਂ ਉਹ ਘਰੇ ਖਾਂਦੇ ਸੀਗੇ। ਸੋ ਮੈਂ ਇਹ ਮੈਸੇਜ ਵੀ ਦੇਣਾ ਚਾਹੂੰਗਾ ਕਿ ਜਿਹੜਾ ਬਹੁਤ ਜ਼ਿਆਦਾ ਤੁਸੀਂ ਕੰਸਾਈਨ ਕਰ ਰਹੇ ਹੋ ਨਾ ਕਿ ਬੱਚੇ ਨੂੰ ਇਹ ਖਾਣਾ ਪੀਣਾ ਨਹੀਂ ਦੇਣਾ, ਬੱਚੇ ਨੂੰ ਇਹ ਨਹੀਂ ਦੇਣਾ, ਇਦਾਂ ਦਾ ਪਲੀਜ਼ ਨਾ ਕਰੋ। ਬੱਚੇ ਨੂੰ ਹਰ ਇੱਕ ਚੀਜ਼ ਦਾ ਟੇਸਟ ਕਰਵਾਓ। ਜਦੋਂ ਉਹ ਟੇਸਟ ਕਰੇਗਾ, ਜਦੋਂ ਉਹਦੇ ਟੇਸਟ ਰਿਸੈਪਟਰ ਅਸੈਪਟ ਕਰਨਗੇ, ਉਹ ਬ੍ਰੇਨ ਨੂੰ ਸਿਗਨਲ ਜਾਏਗਾ ਹੀ ਜਾਏਗਾ। ਆਪਾਂ ਇੱਕ ਕੰਸਾਈਨ ਕਰ ਦਿੰਦੇ ਆ ਕਿ ਇਹ ਡਾਈਟ ਨਹੀਂ ਦੇਣੀ ਜੀ, ਇਹ ਖਾਣਾ ਨਹੀਂ ਦੇਣਾ, ਇਹ ਨਹੀਂ ਦੇਣਾ, ਬੱਚੇ ਨੂੰ ਪਤਾ ਹੀ ਨਹੀਂ ਇਹ ਚੀਜ਼ਾਂ, ਫਿਰ ਅੱਗੇ ਜਾ ਕੇ ਦਿੱਕਤਾਂ ਹੁੰਦੀਆਂ ਨੇ। ਫਿਰ ਮਾਪਿਆਂ ਦਾ ਕਹਿਣਾ ਹੁੰਦਾ ਕਿ ਸਾਡਾ ਬੱਚਾ ਤਾਂ ਕੁਝ ਖਾਂਦਾ ਨਹੀਂ ਜੀ, ਫਿਰ ਅੱਗੇ ਜਾ ਕੇ ਵੀਟ ਅਲਰਜੀ। ਜਦੋਂ ਬੱਚੇ ਨੂੰ ਦਿੱਤਾ ਹੀ ਨਹੀਂ, ਉਹ ਡਾਈਜੈਸਟਿਵ ਸਿਸਟਮ ਹੀ ਉਹਦਾ ਐਕਟਿਵ ਨਹੀਂ ਹੋਇਆ, ਉਹਨੂੰ ਪਤਾ ਹੀ ਨਹੀਂ ਕਿ ਇਹ ਚੀਜ਼ ਮੈਂ ਡਾਈਜੈਸਟ ਕਰਨੀ ਹੈ, ਨਹੀਂ ਕਰਨੀ, ਉਸ ਚੀਜ਼ ਦਾ ਕੀ ਫਾਇਦਾ?
ਤੁਹਾਡੇ ਕੋਲ ਸਰ ਇਦਾਂ ਦੇ ਜਿੱਦਾਂ ਹੁਣ ਦੱਸਿਆ ਕਿ 2500 ਤੋਂ ਪਲੱਸ ਕੇਸਸ ਆ ਚੁੱਕੇ ਹੈ, ਕੋਈ ਔਨ ਕੈਮਰਾ ਵੀਡੀਓ ਦਿਖਾਓਗੇ ਉਹਦੀ?
ਜਿੰਨੇ ਕਹੋ ਮੈਮ।
ਮਤਲਬ ਇਦਾਂ ਹੁੰਦਾ ਹੈ ਕਿ ਇਲਾਜ ਇਹਦਾ ਜ਼ਿਆਦਾ ਲੰਬਾ ਚੱਲਦਾ ਹੈ ਜਾਂ ਫਿਰ ਉਹ ਬੱਚੇ ਦੀ ਕੰਡੀਸ਼ਨ
ਹਰ ਇੱਕ ਪੇਸ਼ੈਂਟ ਦੇ ਉੱਪਰ ਡਿਪੈਂਡ ਹੈ।
ਕਿ ਬੱਚੇ ਦੀ ਕੰਡੀਸ਼ਨ ਕਿੰਨੀ ਹੈ ਤੇ ਉਹ
ਸੀ ਆ ਗੁੜੀਆ, ਸਾਰਾ ਕੁਝ ਐਵਰੀਥਿੰਗ ਪਰਫੈਕਟ ਹੈ ਇਸ ਗੁੜੀਆ ਦਾ, ਸਿਰਫ ਇੱਕ ਇਹ ਚੱਲ ਨਹੀਂ ਸਕਦੀ। ਇਸ ਤੋਂ ਬਾਅਦ ਆ ਬੱਚਾ ਦੇਖੋ, ਇਹ ਸੀਪੀ ਕੇਸ ਹੈ। ਜਿੰਨੇ ਤੁਸੀਂ ਸਵੀਅਰ ਟੂ ਸਵੀਅਰ ਕੇਸ ਕਹੋ, ਮੈਂ ਤੁਹਾਨੂੰ ਉਨੇ ਸਵੀਅਰ ਟੂ ਸਵੀਅਰ। ਹੁਣ ਆ ਦੇਖੋ ਗੁੜੀਆ, ਕੀ ਹਾਲ ਹੈ ਮੈਮ ਗੁੜੀਆ ਦਾ ਦੇਖੋ। ਮਾਂ ਪਿਓ ਤੇ ਕੀ ਬੀਤਦੀ ਹੋਏਗੀ ਇਸ ਟਾਈਮ?
ਇਹ ਤਾਂ ਚਲੋ ਹੋ ਗਏ ਜਿਹੜੇ ਬੱਚੇ ਬਿਮਾਰ ਨੇ। ਤੁਸੀਂ ਜਿੰਨੇ ਮੈਨੂੰ ਕਹੋ ਰਿਜ਼ਲਟਸ, ਮੈਂ ਤੁਹਾਨੂੰ ਓਨੇ ਰਿਜ਼ਲਟਸ ਵੀ ਦਿਖਾ ਸਕਦਾ।
ਕਿੰਨੇ ਟਾਈਮ ਦੇ ਵਿੱਚ ਸਭ ਤੋਂ ਜ਼ਿਆਦਾ ਜਲਦੀ ਰਿਜ਼ਲਟ ਤੁਹਾਨੂੰ ਕਿਹੜੇ ਕੇਸ 'ਚ ਮਿਲਿਆ ਹੈ?
ਬਹੁਤ ਸਾਰੇ ਕੇਸਿਸ ਨੇ ਮੈਮ ਇੱਦਾਂ ਦੇ, ਹਰ ਇੱਕ ਦਾ ਰਿਕਵਰੀ ਟਾਈਮ ਅਲੱਗ ਹੈ। ਇੱਕ ਕਲਾਸ ਦੇ ਵਿੱਚ 60 ਬੱਚੇ ਹੁੰਦੇ ਆ, 60 ਦਾ ਆਪਣਾ ਆਪਣਾ ਰਿਸਪੌਂਡ ਹੈ, ਆਪਣਾ ਆਪਣਾ ਬ੍ਰੇਨ ਸੈਲਸ ਹੈ। ਹਰ ਇੱਕ ਦੀ ਬਾਡੀ ਕਿਸ ਚੀਜ਼ ਨੂੰ ਕਿੰਨੀ ਛੇਤੀ ਅਡੈਪਟ ਕਰਦੀ ਹੈ, ਹਰ ਇੱਕ ਦੀ ਟੈਂਡੈਂਸੀ ਉੱਪਰ ਹੈ। ਮੈਂ ਇੱਕ ਟਾਈਮ ਪੀਰੀਅਡ ਲੈ ਕੇ ਚੱਲਦਾ ਹਾਂ। ਮੈਂ ਜਦੋਂ ਪੇਰੈਂਟਸ ਵੀ ਮੇਰੇ ਕੋਲੇ ਆਉਂਦੇ ਆ, ਮੈਂ ਉਹਨਾਂ ਨੂੰ ਕਹਿ ਕੇ ਚੱਲਦਾ ਕਿ ਆਪਾਂ ਨੂੰ ਫਰਕ ਪਹਿਲੇ 3 ਮਹੀਨੇ 'ਚ ਨਜ਼ਰ ਆਉਣ ਲੱਗੇਗਾ। ਬਟ 3 ਮਹੀਨੇ is not ਕਿ ਆਪਾਂ ਸਾਈਨਡ ਹੀ ਕਰਤਾ। ਮੇਰੀ ਕੋਸ਼ਿਸ਼ ਹਮੇਸ਼ਾ ਇਹ ਰਹਿੰਦੀ ਹੈ ਕਿ ਮੈਂ ਉਸ ਤੋਂ ਜਲਦੀ ਉਹਨਾਂ ਨੂੰ ਬੈਸਟ ਦੇ ਸਕਾਂ। ਬਟ 3 ਮਹੀਨੇ ਇੱਕ ਇੱਦਾਂ ਦਾ ਟਾਈਮ ਪੀਰੀਅਡ ਮੈਂ ਦੇਖਿਆ ਕਿ ਬੱਚਾ ਜਿੰਨਾ ਮਰਜ਼ੀ ਬਿਮਾਰ ਆਇਆ ਮੇਰੇ ਕੋਲੇ, ਸੋ 3 ਮਹੀਨੇ ਇੱਕ ਇੱਦਾਂ ਦਾ ਟਾਈਮ ਪੀਰੀਅਡ ਦੇਖਿਆ ਵੀ ਜਿੰਨੀ ਮਰਜ਼ੀ ਦਿੱਕਤਾਂ ਹੋਣ ਵੀ ਬੱਚੇ ਨੂੰ ਫਰਕ ਪੈਂਦਾ ਹੀ ਪੈਂਦਾ। ਸੋ ਮੈਂ ਇੱਕ, ਚਲੋ ਠੀਕ ਹੈ ਕਿ ਪੇਰੈਂਟਸ ਦਾ ਆਂਦੇ ਸਾਰ ਉਹੀ ਤੁਹਾਡੇ ਵਾਲਾ ਕੁਐਸਚਨ ਹੁੰਦਾ ਹੈ ਕਿ ਕਿੰਨਾ ਟਾਈਮ ਲੱਗ ਜਾਏਗਾ ਬੱਚੇ ਨੂੰ ਠੀਕ ਹੁੰਦੇ ਨੇ। ਸੋ ਠੀਕ ਹੈ, ਇੱਕ ਪੇਰੈਂਟਸ ਨੂੰ ਦੱਸੀਦਾ ਜ਼ਰੂਰ ਹੈ ਕਿ ਸਰ, ਫਰਕ ਤੁਹਾਨੂੰ ਪਹਿਲੇ 3 ਮਹੀਨੇ 'ਚ ਨਜ਼ਰ ਆਉਣ ਲੱਗ ਜਾਏ। ਬਟ ਅੱਜ ਤੱਕ ਇੰਨਾ ਮੇਰਾ ਤਜਰਬਾ ਰਿਹਾ, ਮੈਨੂੰ ਕਿਸੇ ਪੇਰੈਂਟਸ ਨੂੰ ਪੁੱਛਣ ਦੀ ਲੋੜ ਨਹੀਂ ਪਈ ਕਿ ਤੁਹਾਨੂੰ ਫਰਕ ਹੈ ਜਾਂ ਨਹੀਂ। ਉਹ ਅੱਗੇ ਆਪ ਹੀ ਆ ਕੇ ਦੱਸਦੇ ਆ। ਨੈਕਸਟ ਫਸਟ ਟਾਈਮ ਜਦੋਂ ਆਉਂਦੇ ਆ, ਡਾਊਟਫੁਲ ਹੋ ਕੇ ਆਉਂਦੇ ਆ, ਨੈਕਸਟ ਟਾਈਮ ਆਉਂਦੇ ਆ, ਪੋਜ਼ਿਟਿਵਿਟੀ ਨਾਲ ਆਉਂਦੇ ਆ। ਉਸ ਚੀਜ਼ ਦੀ ਉਹਨਾਂ ਨੂੰ ਜੋ ਖੁਸ਼ੀ ਉਹਨਾਂ ਨੂੰ ਹੁੰਦੀ ਹੈ, ਸਾਨੂੰ ਅਲੱਗ ਤੋਂ ਖੁਸ਼ੀ ਹੁੰਦੀ ਹੈ।
ਜੀ, ਤੇ ਸਰ, ਜਿਹੜੀਆਂ ਮੈਡੀਸਿਨਸ ਤੁਸੀਂ ਪ੍ਰੋਵਾਈਡ ਕਰਦੇ ਹੋ, ਉਹ ਤੁਸੀਂ ਆਪ ਤਿਆਰ ਕਰਦੇ ਹੋ?
ਪ੍ਰਿਪੇਅਰ ਕਰਦੇ ਹਾਂ ਮੈਮ, ਕਿਉਂਕਿ ਦੇਖੋ, ਸਾਰੇ ਆਯੁਰਵੈਦਿਕ ਯੋਗਸ ਨੇ, ਕੁਝ ਮੈਡੀਸਨ ਸਾਨੂੰ ਆਪ ਨੂੰ ਹੱਥੀਂ ਪ੍ਰਿਪੇਅਰ ਕਰਨੀਆਂ ਪੈਂਦੀਆਂ ਨੇ, ਕਿਉਂਕਿ ਜਿਹੜੇ ਡਿਸਆਰਡਰਸ ਨੇ, ਇਹਨਾਂ ਦਾ ਬਾਹਰ ਤਾਂ ਇਲਾਜ ਹੀ ਕੋਈ ਨਹੀਂ ਹੈ। ਤੁਸੀਂ ਕਿਸੇ ਪੈਥੀ ਵਿੱਚ ਜਾਓਗੇ, ਉਹ ਸਾਫ਼ ਕਹਿ ਦਿੰਦੇ ਆ ਕਿ ਨਹੀਂ, ਇਹਨਾਂ ਦਾ ਟ੍ਰੀਟਮੈਂਟ ਨਹੀਂ ਹੈ। ਬਟ ਸਟਿਲ ਆਪਾਂ ਕੋਸ਼ਿਸ਼ ਤਾਂ ਕਰੀਏ ਨਾ। ਜੋ ਮੈਂ ਤੁਹਾਨੂੰ ਪਹਿਲਾਂ ਚੀਜ਼ ਕਹੀ, ਕੋਸ਼ਿਸ਼ ਆਪਣੇ ਵੱਲੋਂ ਬੈਸਟ ਕਰਕੇ ਚੱਲਦੇ ਆ। ਸੋ ਬਹੁਤ ਸਾਰੇ ਗ੍ਰੰਥ, ਬਹੁਤ ਸਾਰੀ ਕਿਤਾਬਾਂ ਪੜ੍ਹ ਕੇ, ਕੁਝ ਕਿਤੋਂ ਫਾਰਮੂਲੇਸ਼ਨਸ ਲਏ, ਕੁਝ ਕਿਤੋਂ ਮਿਕਸ ਕਰ, ਕੁਝ ਕਿਤੋਂ, ਸੋ ਇਸ ਚੀਜ਼ਾਂ ਨੂੰ ਆਪ ਥੋੜਾ ਬਹੁਤ ਹੱਥਾਂ ਨਾਲ ਗੋਲੀਆਂ ਵਰਟ ਕੁਝ ਵੀ ਇਦਾਂ ਚੀਜ਼ਾਂ ਕਰਕੇ ਸਾਨੂੰ ਆਪ ਪ੍ਰਿਪੇਅਰ ਕਰਨੀਆਂ ਪੈਂਦੀਆਂ ਨੇ। ਕੁਝ ਮੈਡੀਸਿਨਸ ਇਦਾਂ ਦੀਆਂ ਨੇ ਜੋ ਅਸੀਂ ਬਾਹਰਲੀਆਂ ਵੀ ਯੂਜ਼ ਕਰਦੇ ਨੇ, ਆਯੁਰਵੈਦਿਕ ਮੈਡੀਸਿਨਸ, ਕਿਉਂਕਿ ਕੁਝ ਹਰਬਸ ਇਦਾਂ ਦੇ ਨੇ ਜੋ ਆਪਣੇ ਇੱਥੇ ਨਹੀਂ ਮਿਲਦੇ।
ਹਾਂਜੀ, ਉਹੀ ਮੇਰਾ ਕੁਐਸਚਨ ਸੀ ਕਿ ਤੁਸੀਂ ਜੋ ਚੀਜ਼ਾਂ, ਜੋ ਆਯੁਰਵੈਦਿਕ ਜੜੀ ਬੂਟੀਆਂ ਆਪਾਂ ਕਹਿ ਦਿੰਦੇ ਆ ਕਿ ਜੋ ਇਸਤੇਮਾਲ ਕਰਦੇ ਹੋ ਦਵਾਈਆਂ ਦੇ ਵਿੱਚ, ਉਹ ਸਾਰੀਆਂ ਤੁਹਾਨੂੰ ਇੱਥੋਂ ਮਿਲ ਜਾਂਦੀਆਂ?
ਨਹੀਂ, ਬਹੁਤ ਸਾਰੀਆਂ ਮਿਲ ਜਾਂਦੀਆਂ ਨੇ, ਬਟ ਕੁਝ ਹਰਬਸ ਇਦਾਂ ਦੀਆਂ ਨੇ ਜੋ ਆਪਣੇ ਇੱਥੇ ਇੰਡੀਆ 'ਚ ਹੁੰਦੀਆਂ ਨਹੀਂ, ਉਹ ਸਾਨੂੰ ਸਪੈਸ਼ਲੀ ਬਾਹਰੋਂ ਮੰਗਵਾਉਣੀਆਂ ਪੈਂਦੀਆਂ ਨੇ। ਸਾਡਾ ਇੱਕ ਕੋਸ਼ਿਸ਼ ਰਹੀ ਹੈ ਕਿ ਦੀ ਬੈਸਟ, ਬੈਸਟ ਨਹੀਂ, ਦੀ ਬੈਸਟ, ਕਿਉਂਕਿ ਪੇਰੈਂਟਸ ਦੀ ਨਾ ਇੱਕ ਹੋਪ ਬਹੁਤ ਜ਼ਿਆਦਾ ਹੁੰਦੀ ਹੈ ਜਦੋਂ ਆਪਣੇ ਬੱਚੇ ਨੂੰ ਬਿਮਾਰ ਦਿਖਦੇ ਆ ਨਾ। ਮਾਂ-ਬਾਪ ਆਪਣੇ ਤੇ ਹਰ ਇੱਕ ਚੀਜ਼ ਝੱਲ ਲੈਂਦੇ, ਪਰ ਬੱਚੇ ਤੇ ਨਹੀਂ ਝੱਲ ਪਾਉਂਦੇ। ਸੋ ਅਸੀਂ ਉਸ ਚੀਜ਼ 'ਚ ਕਦੇ ਇਹੀ ਨਹੀਂ ਸੋਚਿਆ ਕਿ ਅੱਜ ਪਹਿਲਾਂ ਇਹਨੂੰ ਇਹ ਦੇ ਦਿੰਦੇ ਹਾਂ ਟ੍ਰੀਟਮੈਂਟ, ਉਸ ਤੋਂ ਬਾਅਦ 'ਚ 2 ਮਹੀਨੇ ਬਾਅਦ ਸਟਰੋਂਗ ਕਰਾਂਗੇ, ਇਹ ਸਟਰੋਂਗ ਕਰਾਂਗੇ, ਇੱਦਾਂ ਕਰਾਂਗੇ। ਉਸ ਚੀਜ਼ ਨਹੀਂ। ਜਦੋਂ ਫਸਟ ਟਾਈਮ ਹੈ, ਸਾਡੀ ਫਸਟ ਟਾਈਮ ਹੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਦੀ ਬੈਸਟ ਦੇ ਕੇ ਚੱਲੀਏ।
ਜੀ ਸਰ, ਤੁਹਾਡੇ ਕੋਲ ਕੋਈ ਇਦਾਂ ਦੇ ਪੇਸ਼ੈਂਟ ਆਏ ਆ, ਮਤਲਬ ਪੇਰੈਂਟਸ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਹਨਾਂ ਦੇ ਬੱਚੇ ਨੂੰ ਬਿਮਾਰੀ ਕੀ ਹੈ?
ਬਹੁਤ ਨੇ, ਬਹੁਤ ਨੇ।
ਚਲੋ ਆਪਾਂ ਤਾਂ ਬੈਠੇ ਹਾਂ punjab 'ਚ, ਮੇਰੇ ਕੋਲੇ ਚਾਹੇ ਤੁਸੀਂ ਸ਼ੁਰੂ ਹੋ ਜਾਓ ਉੱਪਰ ਜੰਮੂ ਤੋਂ ਸ਼ੁਰੂ ਹੋ ਕੇ ਨੀਚੇ ਸਿੱਕਿਮ ਤੱਕ ਦੇ ਪੇਸ਼ੈਂਟ ਨੇ। ਕੁਝ ਪੇਸ਼ੈਂਟਸ ਤਾਂ ਇੱਦਾਂ ਦੇ ਵੀ ਨੇ ਜਿਨ੍ਹਾਂ ਦੇ ਲੈਂਗੁਏਜ ਕਨਫਲਿਕਟ ਆਉਂਦਾ, ਮੈਨੂੰ ਵੀ ਨਹੀਂ ਸਮਝ ਆਉਂਦੀ, ਬਟ ਚਲੋ ਸਮਝਣਾ ਤਾਂ ਪੈਂਦਾ ਹੈ। ਜਿਹੜੇ ਹੁਣ ਮੈਂ ਗੱਲ ਕਰਾਂ ਯੂਪੀ ਬਿਹਾਰ ਵਾਲੀ ਸਾਈਡ ਵਾਲੇ ਪੇਸ਼ੈਂਟਸ ਨੇ, ਉਹ ਦੇਖੋ ਉਧਰ ਜ਼ਿਆਦਾਤਰ ਤੁਸੀਂ ਦੇਖੋਗੇ ਲੇਬਰ ਆਦਮੀ ਹੈ। ਸੋ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਹੁੰਦਾ। ਉਹ ਆਪਣੇ ਵੱਲੋਂ ਉਹਨਾਂ ਨੂੰ ਕਹਿ ਦਿੰਦੇ ਆ ਜੀ ਇਹ ਹਸਪੀਟਲ ਚਲ ਜਾਓ, ਉਹ ਹਸਪੀਟਲ ਚਲ ਜਾਓ। ਕੁਝ ਡਾਕਟਰ ਦੱਸ ਦਿੰਦੇ ਨੇ, ਕੁਝ ਡਾਕਟਰ ਨਹੀਂ ਦੱਸਦੇ। ਮੇਰੇ ਕੋਲ ਇੱਕ ਕੇਸ ਸੀਗਾ, 2 ਸਾਲ ਪਤਾ ਨਹੀਂ 3 ਸਾਲ ਦੀ ਗੁੜੀਆ ਸੀਗੀ। ਉਹਨਾਂ ਨੇ ਆ ਕੇ ਸਾਨੂੰ ਇੰਨੀ ਚੀਜ਼ ਕਹੀ, ਕਹਿੰਦੇ, "डॉक्टर साहब, हमने फ़ोन पे देखा था, हमारे को हमारे बच्चे जैसा लगा, पर हमें नहीं पता इसको क्या दिक्कत है। आप देख लो, ये ठीक हो सकता है तो बता दो, नहीं ठीक हो सकता तो बता दो।" ਉਹਨਾਂ ਦੀ ਇੰਨੀ ਸਾਫ਼ ਵਰਡਿੰਗ ਸੀ। ਫਿਰ ਉਹਨਾਂ ਨੂੰ ਬਿਠਾਇਆ, ਉਹਨਾਂ ਨੂੰ ਹਰ ਇੱਕ ਚੀਜ਼ ਸਮਝਾਈ ਕਿ ਨਹੀਂ, ਇੱਦਾਂ ਇੱਦਾਂ ਇਹ ਦਿੱਕਤ ਹੈ, ਇਹ ਇਹਦਾ ਸੋਲਿਊਸ਼ਨ ਹੈ। ਤੁਸੀਂ ਸਟਿਲ ਮੇਰੇ ਵੱਲੋਂ, ਫਸਟਲੀ ਮੈਂ ਪਹਿਲਾਂ ਕਹਿ ਦਿੰਦਾ ਹੁੰਦਾ ਕਿ ਤੁਸੀਂ ਸਟਿਲ ਜੇ ਤੁਹਾਨੂੰ ਕੋਈ ਲੱਗਦਾ ਹੈ ਕਿ ਤੁਹਾਡੇ ਆਸ-ਪਾਸ ਕੋਈ ਡਾਕਟਰ ਹੈਗਾ, ਤੁਸੀਂ ਪਲੀਜ਼ ਉਹਨੂੰ ਕੰਸਰਨ ਕਰ ਲਓ, ਉਹਦੇ ਨਾਲ ਗੱਲ ਕਰ ਲਓ। ਜੇਕਰ ਤੁਹਾਨੂੰ ਟ੍ਰੀਟਮੈਂਟ ਦੇ ਸਕਦਾ, ਗੋ ਫॉर it. ਜੇ ਨਹੀਂ ਟ੍ਰੀਟਮੈਂਟ ਦੇ ਸਕਦਾ, ਫਿਰ ਮੈਂ ਟਰੀਟ ਕਰੂੰਗਾ, ਕਿਉਂਕਿ ਦੇਖੋ ਮੇਰੇ ਕੋਲੇ ਹਰ ਇੱਕ ਪੇਸ਼ੈਂਟ ਦਾ ਆਉਣਾ ਔਖਾ ਹੈ। ਮੈਂ ਬਹੁਤ ਕੰਸਾਈਨਡ ਪੇਸ਼ੈਂਟ ਦੇਖਦਾ, ਸਿਰਫ 9 ਤੋਂ 2 ਪੇਸ਼ੈਂਟਸ ਦੇਖਦਾ ਦਿਨ ਦੇ, ਲਗਭਗ 10 ਅਪਾਇੰਟਮੈਂਟਸ ਬਸ, ਸਿਰਫ ਇੰਨੀ ਹੈ ਕਿ ਹਰ ਇੱਕ ਨੂੰ ਡੀਲ ਕਰਨਾ ਮੇਰੇ ਲਈ ਵੀ ਔਖਾ ਹੁੰਦਾ। ਸੋ ਇਸ ਕਰਕੇ ਇਹ ਚੀਜ਼ ਕਲੀਅਰ ਕਰੀਦੀ ਹੈ ਕਿ ਜੇਕਰ ਤੁਹਾਨੂੰ ਕਿਤੋਂ ਟ੍ਰੀਟਮੈਂਟ ਮਿਲ ਰਿਹਾ ਹੈ, ਫਿਰ ਪਹਿਲਾਂ ਉਹਦੇ ਵੱਲ ਜਾਓ। ਜੇ ਕਿਤੋਂ ਟਰੀਟ ਨਹੀਂ ਹੋਏਗਾ, ਫਿਰ ਬੈਠੇ ਹਾਂ, ਫਿਰ ਜ਼ਰੂਰ ਟਰੀਟ ਕਰਾਂਗੇ।
ਜੀ, ਤੇ ਸਰ ਜੇ ਆਪਾਂ ਹੁਣ ਗੱਲ ਕਰ ਲਈਏ, ਜਿੱਦਾਂ ਔਟਿਜ਼ਮ ਤੁਸੀਂ ਇੱਕ ਬਿਮਾਰੀ ਦਾ ਨਾਮ ਦੱਸਿਆ, ਇਹਦੇ 'ਚ ਬੱਚੇ ਦਾ ਬਿਹੇਵੀਅਰ ਕਿੱਦਾਂ ਦਾ ਹੁੰਦਾ ਹੈ?
ਬੱਚਾ ਬੋਲਦਾ ਹੈ, ਸਮਝ ਨਹੀਂ ਪਾਉਂਦਾ, ਆਈ ਕੰਟੈਕਟ ਬਿਲਕੁਲ ਨਹੀਂ ਕਰਦਾ।
ਕਿਸੇ ਨਾਲ ਵੀ ਨਹੀਂ?
ਕਿਸੇ ਨਾਲ ਵੀ ਨਹੀਂ। ਉਹ ਸਿਰਫ ਇੱਕ ਮਾਂ-ਬਾਪ ਨਾਲ ਹੈ ਜਿਹੜਾ ਥੋੜਾ ਬਹੁਤ ਕਰ ਲਿਆ, ਅਦਰਵਾਈਜ਼ ਤਾਂ 90% ਕੇਸਿਸ ਦੇ ਵਿੱਚ ਉਹ ਵੀ ਨਹੀਂ ਦੇਖੋਗੇ। ਉਹਨੂੰ ਸਮਝ ਹੁੰਦੀ ਹੈ ਬਟ ਲਿਟਲ ਬਿਟ, ਨਾ ਪ੍ਰੋਪਰ ਵਾਕ ਹੁੰਦੀ ਹੈ, ਨਾ ਪ੍ਰੋਪਰ ਸਪੀਚ ਹੁੰਦੀ ਹੈ।
ਤੇ ਮਤਲਬ ਜਿਹਨੂੰ ਇਹ ਵੀ ਕਹਿ ਦਿੰਦੇ ਆ ਕਿ ਸ਼ਾਇਦ ਇਹਦਾ ਦਿਮਾਗ ਵਿਕਸਿਤ ਨਹੀਂ ਹੋਇਆ।
ਮੰਦਬੁੱਧੀ, ਮੰਦਬੁੱਧੀ, ਕਾਮਨ ਲੈਂਗੁਏਜ ਦੇ ਵਿੱਚ ਮੰਦਬੁੱਧੀ ਬੱਚੇ ਕਹਿ ਦਿੰਦੇ ਆ।
ਇਦੋਂ ਅੱਗੇ ਜਿੱਦਾਂ ਤੁਸੀਂ ਸੀਪੀ ਦੱਸਿਆ।
ਸੀਪੀ ਕੇਸ ਅੱਜਕੱਲ ਤੁਹਾਨੂੰ ਸਭ ਤੋਂ ਜ਼ਿਆਦਾ ਦੇਖਣ ਨੂੰ ਮਿਲਣਗੇ। CP, cerebral palsy, no speech, no walk, no understanding. ਨਾ ਬੋਲ ਸਕਦਾ ਹੈ, ਨਾ ਚੱਲ ਸਕਦਾ ਹੈ, ਨਾ ਸਮਝ ਸਕਦਾ ਹੈ। ਆਈ ਕੰਟੈਕਟ ਸਮਵਟ ਕਰੇਗਾ, ਸਮਵਟ ਨਹੀਂ ਕਰੇਗਾ।
ਇਸ ਤੋਂ ਅੱਗੇ ਸਰ ਜਿੱਦਾਂ ADHD।
ADHD ਤਾਂ ਤੁਸੀਂ ਆਮ ਘਰਾਂ 'ਚ ਦੇਖਿਆ ਹੋਣਾ ਹੈ, ਲੋਕੀ ਕਹਿੰਦੇ ਨਾ ਬੱਚਾ ਸਾਡਾ ਬਹੁਤ ਜ਼ਿਆਦਾ ਹਾਈਪਰ ਹੈ, ਬਹੁਤ ਜ਼ਿਆਦਾ ਹਾਈਪਰ ਹੈ। ਸੋ ਐਕਸਟ੍ਰੀਮ ਹਾਈਪਰ ਜਿਹੜਾ ਬੱਚਾ ਹੁੰਦਾ, ਉਹਨੂੰ ADHD ਕਿਹਾ ਜਾਂਦਾ ਹੈ। ADHD ਦੇ ਤਾਂ ਇੰਨੇ ਕੇਸਿਸ ਨੇ ਕਿ ਬੱਚਾ, ਮੈਂ ਉਹ ਬੱਚਾ ਦੇਖਿਆ ਆਪਣੇ ਮਾਂ-ਬਾਪ ਦੇ ਬਾਲ ਪੁੱਟਣੇ, ਉਹਨਾਂ ਨੂੰ ਮਾਰਨਾ, ਘਰੇ ਚੀਜ਼ਾਂ ਚੱਕ ਕੇ ਸੁੱਟ ਦੇਣੀਆਂ। ਬੱਚਾ ਤਾਂ ਨਹੀਂ ਮੈਂ ਉਹਨਾਂ ਨੂੰ ਕਹੂੰਗਾ, ਚਲੋ ਇੱਕ ਪੇਸ਼ੈਂਟ ਦਾ ਹੀ ਤੁਹਾਨੂੰ ਦੱਸ ਦਿੰਦਾ, 32 33 ਸਾਲ ਏਜ ਸੀਗੀ ਤੇ ਉਹਨਾਂ ਦੀ, ਹੁਣ 32 33 ਸਾਲ ਦਾ ਬੱਚਾ ਤਾਂ ਹੈ ਨਹੀਂਗਾ। ADHD ਦਾ ਕੇਸ ਸੁਪਰ ਹਾਈਪਰ ਐਕਟਿਵ ਹੈ, ਬਹੁਤ ਜ਼ਿਆਦਾ ਹਾਈਪਰ। ਘਰਦਿਆਂ ਨੇ ਸ਼ਾਪ ਕਰਵਾ ਕੇ ਦਿੱਤੀ, ਸ਼ਾਪ ਤੇ ਤੋੜ ਭੰਨ ਕਰ ਦੇਣੀ, ਗਲੀ 'ਚ ਕੋਈ ਬੱਚਾ ਖੇਡ ਰਿਹਾ ਹੈ, ਬੱਚੇ ਨੂੰ ਕੁੱਟ ਮਾਰ ਦੇਣਾ, ਕੁਛ ਨਹੀਂ ਸਮਝਦਾ ਸੀ। ਘਰਦਿਆਂ ਨੇ ਇਵਨ ਕਿ ਚਲੋ ਮੈਰਿਜ ਕਰਵਾਈ ਕਿ ਮੈਰਿਜ ਤੋਂ ਬਾਅਦ ਸੈਟਲ ਹੋ ਜਾਏਗਾ, ਬਟ ਨਹੀਂ। ਜਦੋਂ ਸਾਡੇ ਕੋਲ ਇੱਕ ਕੇਸ ਆਇਆ, ਮਦਰ ਆਏ ਤੇ ਉਹਨਾਂ ਦਾ ਬੇਟਾ ਆਇਆ, ਬਹੁਤ ਜ਼ਿਆਦਾ ਡਰੇ ਹੋਏ ਸੀਗੇ।
ਉਸ ਟਾਈਮ ਵੀ ਉਹਨਾਂ ਨੇ ਕਿਹਾ ਕਿ ਇਹਨੂੰ ਮੈਂ ਸਵੇਰੇ ਦਵਾਈ ਦਵਾ ਕੇ ਲੈ ਕੇ ਆਈ ਹਾਂ ਵੀ ਤਾਂ ਕਰਕੇ ਥੋੜਾ ਸ਼ਾਂਤ ਬੈਠਾ ਹੋਇਆ। ਸੋ ਇਸ ਚੀਜ਼ ਦਾ ਟ੍ਰੀਟਮੈਂਟ ਕਰਨਾ। ਉਹਨਾਂ ਨੂੰ ਲਗਭਗ ਤੁਸੀਂ ਇਹ ਲਗਾ ਲਓ ਰਿਕਵਰੀ ਦੀ, ਜਿਵੇਂ ਆਪਾਂ ਗੱਲ ਕਰ ਰਹੇ ਸੀ ਨਾ ਵੀ ਕਿੰਨੀ ਕੁ ਜਲਦੀ ਰਿਕਵਰੀ, ਉਹਨਾਂ ਦੀ ਰਿਕਵਰੀ ਮੈਂ ਇੰਨੇ ਦੇਖੀ ਹੈ ਕਿ ਉਹ ਪੇਸ਼ੈਂਟ ਜੋ 32 33 ਸਾਲਾਂ ਤੋਂ ਇੰਨਾ ਜ਼ਿਆਦਾ ਹਾਈਪਰ ਸੀਗਾ, ਉਹਨੂੰ ਮੈਂ 2 ਮਹੀਨੇ ਬਾਅਦ ਉਹ ਮੇਰੇ ਕੋਲੇ ਆਇਆ, ਉਹਨੇ ਆ ਕੇ ਮੈਨੂੰ ਇੰਨੀ ਗੱਲ ਕਹੀ, ਕਹਿੰਦਾ, "ਡਾਕਟਰ ਸਾਹਿਬ, ਮੈਂ ਹੁਣ ਠੀਕ ਹੈ, ਮੈਂ ਆਪਣੀ ਇੱਕ ਵੀਡੀਓ ਬਣਵਾਉਣਾ ਚਾਹੁੰਦਾ। ਮੈਂ ਆਪਣੀ ਇੱਕ ਵੀਡੀਓ ਬਣਵਾਉਣਾ ਚਾਹੁੰਦਾ, ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਠੀਕ ਹੋ ਗਿਆ। ਜਿਹੜੇ ਲੋਕੀ ਮੈਨੂੰ ਗਲਤ ਸਮਝਦੇ ਆ ਮੈਂ ਠੀਕ ਨਹੀਂ ਹੈਗਾ, ਦੇਖੋ ਉਹਨਾਂ ਦੇ ਉੱਧਰ ਜਾਣਦੇ ਹੋਣਗੇ, I don't know." ਉਹਨਾਂ ਨੇ ਇੰਨੀ ਚੀਜ਼ ਮੈਨੂੰ ਆਖੀ ਕਿ ਡਾਕਟਰ ਸਾਹਿਬ, ਮੇਰੀ ਇੱਕ ਵੀਡੀਓ ਬਣਾ ਕੇ ਤੁਸੀਂ ਪਾ ਦਿਓ ਵੀ ਜਿਹੜੇ ਲੋਕੀ ਮੈਨੂੰ ਗਲਤ ਸਮਝਦੇ ਆ, ਮੈਂ ਇੰਨਾ ਕਰਦਾ ਸੀ, ਓਨਾ ਕਰਦਾ ਸੀ, ਹੁਣ ਇੱਦਾਂ ਦਾ ਮੈਂ ਕੁਝ ਨਹੀਂ ਆ, ਹੁਣ ਮੈਂ ਠੀਕ ਆ, ਮੇਰੇ ਤੋਂ ਡਰਨ ਦੀ ਲੋੜ ਨਹੀਂ। ਉਹ ਬੱਚਾ ਇੰਨਾ ਕੁ ਜ਼ਿਆਦਾ ਨਾਰਮਲ ਹੋ ਗਿਆ, ਆਪਣਾ ਹੁਣ ਬਹੁਤ ਵਧੀਆ ਲਾਈਫ ਜੀ ਰਿਹਾ, ਉਹਦੇ ਮਦਰ ਵੀ ਇੰਨੇ ਖੁਸ਼ ਨੇ, ਸਾਰਾ ਕੁਝ ਹੈ। ਸੋ ਉਹਨਾਂ ਨੂੰ ਜਿਹੜੀ ਖੁਸ਼ੀ ਹੁੰਦੀ ਹੈ ਹੁੰਦੀ, ਈਵਨ ਕਿ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ।
ਇਹ ਸਰ ਬਿਮਾਰੀ ਦਾ ਪਤਾ ਕਿੱਦਾਂ ਲੱਗੇਗਾ? ਕਿਉਂਕਿ ਕਈ ਬੱਚੇ ਅੱਜ ਕੱਲ੍ਹ ਤਾਂ ਵੈਸੇ ਹੀ ਚਿੜਚਿੜੇ ਹੁੰਦੇ ਆ।
ਇੱਕ ਚਿੜਚਿੜਾ, ਇੱਕ ਬਹੁਤ ਜ਼ਿਆਦਾ ਹਾਈਪਰ, ਚੀਜ਼ਾਂ ਨੂੰ ਸੁੱਟਣਾ, ਤੋੜਨਾ, ਕੋਈ ਗੱਲ ਨਾ ਸਮਝਣੀ, ਕੋਈ ਜਵਾਬ ਨਾ ਦੇਣਾ।
ਹਰ ਗੱਲ ਤੇ ਗੁੱਸਾ ਆਉਂਦਾ ਜਾਂ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਹਰ ਗੱਲ ਤੇ ਨਹੀਂ, ਆਲ ਦਾ ਟਾਈਮ ਗੁੱਸਾ, ਜਿਹਨੂੰ ਆਪਾਂ ਪੰਜਾਬੀ ਚ ਕਹਿੰਦੇ ਨੇ ਨੱਕ ਤੇ ਗੁੱਸਾ ਚੜਿਆ ਰਹਿੰਦਾ।
ਜੀ ਜੀ
ਉਹ ਚੀਜ਼ਾਂ ਨੇ, ਬਹੁਤ ਜ਼ਿਆਦਾ ਹਾਈਪਰ ਹੁੰਦੇ ਨੇ ਬੱਚੇ।
ਇਸ ਤੋਂ ਇਲਾਵਾ ਕੋਈ ਹੋਰ ਕੇਸਿਸ ਹੁੰਦੇ ਜਿਹਦੇ ਚ?
ਮਸਕੂਲਰ ਡਿਸਟ੍ਰੋਫੀ।
ਉਹਦੇ ਚ ਕੀ ਹੁੰਦਾ ਹੈ?
ਮਸਕੂਲਰ ਡਿਸਟ੍ਰੋਫੀ ਇੱਕ ਇੱਦਾਂ ਦੀ ਬਿਮਾਰੀ ਹੈ ਜਿਹਦਾ ਤੁਸੀਂ ਸੁਣੋਗੇ ਵੀ ਕਿਤੇ ਵੀ ਕੋਈ ਟ੍ਰੀਟਮੈਂਟ ਨਹੀਂ ਹੈ। ਮਸਕੂਲਰ ਡਿਸਟ੍ਰੋਫੀ, ਠੀਕ ਹੈ, ਮੈਂ ਇਹ ਨਹੀਂ ਕਹੂੰਗਾ ਕਿ ਉਹਦਾ ਇਲਾਜ ਨਹੀਂ ਹੈ, ਉਹਦਾ ਇਲਾਜ ਹੈ, ਬਟ ਉਹਦਾ ਪ੍ਰੋਸੀਜਰ ਬਹੁਤ ਜ਼ਿਆਦਾ ਸਲੋ ਹੈ। ਅਸੀਂ ਮਸਕੂਲਰ ਡਿਸਟ੍ਰੋਫੀ ਦੇ ਕੇਸਿਸ ਵੀ ਦੇਖਦੇ ਹਾਂ। ਬਹੁਤ ਸਾਰੇ ਮੇਰੇ ਪੇਸ਼ੈਂਟ ਇੱਦਾਂ ਦੇ ਨੇ ਜੋ ਠੀਕ ਵੀ ਹੋ ਚੁੱਕੇ ਨੇ, ਜਿਨ੍ਹਾਂ ਦਾ ਸੀਪੀਕੇ, ਚਲੋ ਸੀਪੀਕੇ ਇੱਕ ਮਸਕੂਲਰ ਡਿਸਟ੍ਰੋਫੀ ਦੀ ਟਰਮ ਹੈ, ਠੀਕ ਹੈ, ਨਾਰਮਲ ਵੈਲਿਊ ਤੋਂ ਕਿਤੇ ਜ਼ਿਆਦਾ ਹਾਈ ਵੈਲਿਊਜ਼। ਮੇਰੇ ਕੋਲੇ ਉਹ ਵੀ ਨੇ ਜਿਨ੍ਹਾਂ ਦਾ ਸੀਪੀਕੇ 40 40 45 45 ਹਜ਼ਾਰ ਪਹੁੰਚਿਆ ਹੋਇਆ। ਉਹਨਾਂ ਨੂੰ ਨਾਰਮਲ ਮੈਂ ਹੰਡਰਡਸ ਦੇ ਕਾਊਂਟਸ 'ਚ ਵੀ ਲੈ ਕੇ ਆਇਆ ਹੋਇਆ। ਮਸਕੂਲਰ ਡਿਸਟ੍ਰੋਫੀ ਦੇ ਵਿੱਚ ਆਪਣੇ ਜਿਹੜੇ ਮਸਲਸ ਹੁੰਦੇ ਨੇ, ਉਹ ਡੇਲੀ ਤੋਂ ਡੇਲੀ ਵੀਕ ਹੁੰਦੇ ਰਹਿੰਦੇ ਨੇ।
ਚਾਹੇ ਬੰਦਾ ਕਿੰਨਾ ਵੀ ਵਧੀਆ ਖਾਣਾ ਖਾਵੇ, ਕੁਝ
ਜੋ ਮਰਜ਼ੀ ਖਾ ਲਓ, ਮਸਲਸ ਬ੍ਰੇਕ ਡਾਊਨ ਹੋਣੇ ਹੀ ਰਹਿਣੇ। ਸਭ ਤੋਂ ਪਹਿਲਾਂ ਉਹਦੇ ਵਿੱਚ ਅਸੀਂ ਇੱਕ ਕੰਮ ਕਰਕੇ ਚੱਲਦੇ ਹਾਂ। ਸਭ ਤੋਂ ਪਹਿਲਾਂ ਤਾਂ ਜਿਹੜੇ ਮਸਲਸ ਬ੍ਰੇਕ ਡਾਊਨ ਹੋ ਰਹੇ, ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਰੋਕਣਾ ਜ਼ਰੂਰੀ ਹੈ। ਆਪਾਂ ਮੈਡੀਸਨਸ ਜਿੰਨੀ ਮਰਜ਼ੀ ਦੇਈ ਚੱਲੀਏ, ਆਪਾਂ ਤਾਕਤ ਲਈ ਮੈਡੀਸਨਸ ਦੇਤੀ, ਐਵਰੀਥਿੰਗ ਲਈ ਦੇਤੀ, ਬਟ ਜਿਹੜੇ ਮਸਲਸ ਬ੍ਰੇਕ ਡਾਊਨ ਹੋ ਰਹੇ ਆ ਅੰਦਰੋਂ, ਉਹਨੂੰ ਕਿੱਦਾਂ ਰੋਕਾਂਗੇ? ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਰੋਕਣਾ ਜ਼ਰੂਰੀ ਹੈ। ਸਭ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਰੋਕਦੇ ਹਾਂ, ਫਿਰ ਜਿਹੜੇ ਮਸਲਸ ਡਿਸਟਰੋਏ ਹੋ ਚੁੱਕੇ ਨੇ, ਫਿਰ ਉਹਨਾਂ ਨੂੰ ਰਿਪੇਅਰ ਕਰਦੇ ਹਾਂ, ਫਿਰ ਉਸ ਤੋਂ ਬਾਅਦ ਬ੍ਰੇਨ ਸੈਲਸ ਤੇ ਜਾਂਦੇ ਹਾਂ ਕਿ ਐਟਲੀਸਟ ਜਿਹੜੇ ਨਵੇਂ ਮਸਲਸ ਬਣਨੇ ਆ, ਉਹ ਛੇਤੀ ਐਕਟਿਵ ਹੋਣ। ਸੋ ਉਹ ਬੱਚੇ ਮਸਕੂਲਰ ਡਿਸਟ੍ਰੋਫੀ ਵਾਲੇ ਮੇਰੇ ਕੋਲੇ ਜਿਹੜੇ ਚੱਲ ਫਿਰ ਵੀ ਨਹੀਂ ਪਾਉਂਦੇ ਸੀਗੇ, ਕੋਈ ਗੋਦੀ ਚੱਕ ਕੇ ਲਿਆਂਦਾ ਸੀ, ਕੋਈ ਬੰਨ ਕੇ ਲੈ ਕੇ ਆਂਦਾ ਹੁੰਦਾ ਸੀਗਾ, ਅੱਜ ਉਹ ਬੱਚੇ ਮੈਂ ਆਪਣਾ ਚੱਲਦਾ ਫਿਰਦਾ ਦੇਖਦਾ, ਆਪਣਾ ਖੁਸ਼ ਹੁੰਦੇ ਨੇ, ਉਹਨਾਂ ਦੇ ਪੇਰੈਂਟਸ ਨੂੰ ਬਹੁਤ ਖੁਸ਼ੀ ਹੁੰਦੀ ਹੈ। ਸਾਡੇ ਕੋਲੇ ਬਹੁਤ ਸਾਰੇ ਪੇਰੈਂਟਸ ਇਦਾਂ ਦੇ ਨੇ ਜੋ ਆਪ ਆ ਕੇ ਸਾਨੂੰ ਕਹਿੰਦੇ ਕਿ ਡਾਕਟਰ ਸਾਹਿਬ, ਸਾਡਾ ਬੱਚਾ ਠੀਕ ਹੈ, ਜੇ ਸਾਨੂੰ ਇੱਕ ਵੀਡੀਓ ਥਰੂ ਪਤਾ ਲੱਗਿਆ ਤਾਂ ਅਸੀਂ ਵੀ ਇਹ ਚੀਜ਼ ਚਾਹੁੰਦੇ ਹਾਂ ਵੀ ਕੋਈ ਸਾਡੀ ਵੀਡੀਓ ਦੇਖ ਕੇ ਵੀ ਜਿਹਨੂੰ ਇਹ ਦਿੱਕਤ ਹੈ, ਉਹਨੂੰ ਪਤਾ ਲੱਗੇ। ਉਹ ਆਪ ਆ ਕੇ ਵੀਡੀਓਜ਼ ਬਣਵਾਉਂਦੇ ਨੇ।
ਇੱਕ ਸਰ ਬਿਮਾਰੀ ਦਾ ਟ੍ਰੀਟਮੈਂਟ ਲੈਣ ਦੇ ਲਈ Ayurved ਦੇ ਵਿੱਚ ਆ ਤਾਂ ਜਾਣ ਲੋਕ, ਪਰ ਇਹ ਸੋਚਦੇ ਕਿ ਬਹੁਤ ਮਹਿੰਗਾ ਟ੍ਰੀਟਮੈਂਟ ਹੁੰਦਾ ਹੈ।
ਇੱਦਾਂ ਕੁਛ ਨਹੀਂ ਹੈ ਬਹੁਤ ਮਹਿੰਗਾ ਟ੍ਰੀਟਮੈਂਟ ਹੁੰਦਾ ਹੈ। ਮੈਂ ਇਸ ਚੀਜ਼ ਨੂੰ ਵੀ ਕਲੀਅਰ ਕਰ ਦੂੰਗਾ। ਦੇਖੋ, Ayurved ਇਹ ਨਹੀਂ ਹੈ ਕਿ ਆਲ ਦਾ ਟਾਈਮ ਬਹੁਤ ਹੀ ਜ਼ਿਆਦਾ ਮਹਿੰਗਾ, ਬਟ ਜਿਹੜੇ ਆਯੁਰਵੈਦਿਕ ਹਰਬਸ ਨੇ, ਜੋ ਭਸਮਾਂ ਨੇ, ਜੋ ਪ੍ਰੈਪਰੇਸ਼ਨਸ ਨੇ, ਉਹਨਾਂ ਦੀ ਕਾਸਟਿੰਗ ਬਹੁਤ ਜ਼ਿਆਦਾ ਹੁੰਦੀ ਹੈ। ਹਰ ਇੱਕ ਪੇਸ਼ੈਂਟ ਦੇ ਉੱਪਰ ਡਿਪੈਂਡ ਕਰਦਾ ਹੈ ਕਿ ਇਹਦੀ ਕੀ ਕੰਡੀਸ਼ਨ ਹੈ, ਕਿਸ ਅਕੋਰਡਿੰਗ ਉਹਨੂੰ ਮੈਡੀਸਨ ਬਣਨੀ ਹੈ। ਉਹ ਹਰ ਇੱਕ ਪੇਸ਼ੈਂਟ ਦੇ ਉੱਪਰ ਹੈ। ਇਹ ਨਹੀਂ ਹੈ ਕੋਈ ਡਾਟਾ ਫਿਕਸ ਨਹੀਂ ਹੋਇਆ ਹੋਇਆ ਕਿ ਆਯੁਰਵੈਦਿਕ ਮੈਡੀਸਨ ਮਹਿੰਗੀ ਹੈ ਤਾਂ ਆਲਵੇਜ਼ ਮਹਿੰਗੀ ਹੀ ਜਾਏਗੀ। ਕੁਝ ਮੈਡੀਸਿਨਸ ਦੀ ਬਹੁਤ ਜ਼ਿਆਦਾ ਘੱਟ ਕਾਸਟ ਹੈ, ਕੁਝ ਦੀ ਬਹੁਤ ਜ਼ਿਆਦਾ ਹਾਈ ਕਾਸਟ ਵੀ ਹੈ। ਸੋ ਹਰ ਇੱਕ ਦੀ ਕੰਡੀਸ਼ਨ ਦੇ ਉੱਪਰ ਹੈ ਕਿ ਕਿਸ ਦੀ ਕੀ ਕੰਡੀਸ਼ਨ ਹੈ, ਕਿਸ ਦਾ ਕਿੰਨਾ ਜ਼ਿਆਦਾ ਰੋਗ ਵਧਿਆ ਹੋਇਆ। ਸਿਰਫ ਇੱਕ Ayurved ਦੇ ਵਿੱਚ ਵੀ ਨਹੀਂ, ਸਾਰੀ ਸਾਰੀ ਦੀ ਸਾਰੀ ਪੈਥੀਜ਼ ਦੇ ਵਿੱਚ ਇੱਕ ਚੀਜ਼ ਹੈ। ਆਪਾਂ ਜੇ ਕਹੀਏ ਕਿਸੇ ਪੈਥੀ ਚਲੇ ਗਏ ਕੈਂਸਰ ਦਾ ਟ੍ਰੀਟਮੈਂਟ ਕਰਵਾਉਣ, ਉਹਨੂੰ ਕੈਂਸਰ ਦਾ ਟ੍ਰੀਟਮੈਂਟ ਇਹ ਤਾਂ ਕਹੂਗਾ ਨਹੀਂ ਜੇ 100 ਚ ਕੈਂਸਰ ਦਾ ਟ੍ਰੀਟਮੈਂਟ ਹੋ ਜਾਏਗਾ। ਸੋ ਹਰ ਇੱਕ ਚੀਜ਼ ਦੇ ਅਕੋਰਡਿੰਗ ਹੈ, ਪਰ ਇਦਾਂ ਦਾ ਕੁਝ ਨਹੀਂ ਹੈ ਕਿ ਆਯੁਰਵੈਦਿਕ ਬਹੁਤ ਜ਼ਿਆਦਾ ਐਕਸਪੈਂਸਿਵ, ਕੁਝ ਨਹੀਂ ਹੈ। ਜੋ ਸਾਡੀ ਮੈਡੀਸਿਨਸ ਹੁੰਦੀਆਂ ਨੇ, ਸਾਡੀ ਹਮੇਸ਼ਾ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਇੱਕ ਨਾਰਮਲ ਪਰਸਨ ਵੀ ਅਫੋਰਡ ਕਰ ਸਕੇ, ਜਿਹੜਾ ਨਹੀਂ ਵੀ ਕਰ ਸਕਦਾ ਉਹਨੂੰ ਵੀ ਸਾਡੇ ਵੱਲੋਂ ਇਹ ਕੋਸ਼ਿਸ਼ ਰਹਿੰਦੀ ਹੈ ਵੀ ਜੋ ਅਸੀਂ ਦੀ ਬੈਸਟ ਦੇ ਸਕਦੇ ਹਾਂ, ਅਸੀਂ ਆਲਵੇਜ਼ ਉਹ ਦੇ ਕੇ ਚੱਲੀਏ। ਸਾਨੂੰ ਬਚਦਾ ਨਹੀਂ ਬਚਦਾ, ਉਹ ਸਾਡਾ ਕੁਝ ਨਹੀਂ ਹੈ, ਪਰ ਜੋ ਬੱਚਾ ਸਾਡੇ ਕੋਲੇ ਆਉਂਦਾ ਨਾ ਜਿਸ ਕੰਡੀਸ਼ਨ ਦੇ ਵਿੱਚ, ਉਹਦੇ 'ਚ ਅਸੀਂ ਇਹ ਚੀਜ਼ਾਂ ਸੋਚ ਹੀ ਨਹੀਂ ਸਕਦੇ। ਇੱਕ ਪੇਰੈਂਟਸ ਆਏ ਮੇਰੇ ਕੋਲੇ, ਮਜ਼ਦੂਰ ਆਦਮੀ ਜਿਹਨੂੰ ਮੈਂ ਕਹਿ ਸਕਦਾ, ਉਹ ਸੀਗਾ, ਉਹਨਾਂ ਕੋਲੇ ਗੁੜੀਆ ਸੀਗੀ। ਸਿਰਫ ਉਹ ਦੋਨੋਂ ਬਾਪ ਬੇਟੀ ਆਏ ਤੇ ਉਹਨਾਂ ਦੀ ਗੁੜੀਆ ਨੂੰ ਦਿੱਕਤ ਬਹੁਤ ਜ਼ਿਆਦਾ ਵਧੀ ਹੋਈ ਸੀਗੀ। ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ, ਸਰ, ਮੇਰੀ ਮੈਡੀਸਿਨ ਥੋੜੀ ਕਾਸਟਲੀ ਹੁੰਦੀ ਹੈ, ਵੀ ਇਹਨਾਂ ਦੀ ਤੁਹਾਡੀ ਜੋ ਕੰਡੀਸ਼ਨ ਹੈ ਥੋੜੀ ਜਿਹੀ ਕਾਸਟਲੀ ਜਾਏਗੀ। ਆਪਾਂ ਇੱਕ ਲੇਬਰ ਆਦਮੀ ਦੇਖ ਕੇ ਸਾਫ਼, ਮੇਰੀ ਗੱਲ ਹਮੇਸ਼ਾ ਕਲੀਅਰ ਕੱਟ ਰਹਿੰਦੀ ਹੈ, ਮੈਂ ਕਦੇ ਗੋਲ ਗੱਲ ਕਰਕੇ ਰਾਜ਼ੀ ਨਹੀਂ। ਮੇਰੇ ਕੋਲੇ ਪੇਸ਼ੈਂਟ ਆਏਗਾ, ਮੈਂ ਉਹਨੂੰ ਕਲੀਅਰ ਕੱਟ ਕਰ ਦਿੰਦਾ ਕਿ ਮੈਮ, ਸਰ, ਇਹ ਇਹ ਚੀਜ਼ਾਂ ਨੇ, ਇਹ ਇਹ ਟਰਮਸ ਨੇ, ਇੰਨੀ ਦੇਰ ਹੈ, ਇੱਦਾਂ ਇੱਦਾਂ ਰਿਕਵਰੀ ਹੋਏਗੀ ਸਾਰੀ ਚੀਜ਼। ਜੇਕਰ ਤੁਹਾਡਾ ਮਨ ਬਣਦਾ, ਫਿਰ ਆਪਾਂ ਟ੍ਰੀਟਮੈਂਟ ਸਟਾਰਟ ਕਰਾਂਗੇ। ਮੈਂ ਇੱਕ ਡਾਇਰੀ ਤੇ ਲਿਖਦਾ ਪੇਸ਼ੈਂਟ ਦਾ ਟ੍ਰੀਟਮੈਂਟ। ਮੈਂ ਡਾਇਰੀ ਉਦੋਂ ਤੱਕ ਓਪਨ ਨਹੀਂ ਕਰਦਾ ਜਦੋਂ ਤੱਕ ਪੇਸ਼ੈਂਟ ਦੇ ਕੁਐਸਚਨ ਕਲੀਅਰ ਨਹੀਂ ਹੁੰਦੇ। ਸਭ ਤੋਂ ਪਹਿਲਾਂ ਪੇਸ਼ੈਂਟ ਨੇ ਆਣਾ, ਉਹਨੂੰ ਬਿਠਾ ਕੇ ਜੋ ਉਹਦੀ ਗੱਲ ਹੈ ਉਹ ਸੁਣਨੀ ਕਰਨੀ। ਫਿਰ ਉਸ ਤੋਂ ਬਾਅਦ ਪੇਸ਼ੈਂਟ ਨੂੰ ਪੁੱਛ ਕੇ ਤੁਹਾਡਾ ਕੋਈ ਅਦਰ ਕੁਐਸਚਨ ਹੈ, ਪਲੀਜ਼ ਉਹ ਕਲੀਅਰ ਕਰੋ, ਫਿਰ ਉਸ ਤੋਂ ਬਾਅਦ 'ਚ ਆਪਾਂ ਮੈਡੀਸਨ ਸਟਾਰਟ ਕਰਾਂਗੇ। ਜਦੋਂ ਪੇਸ਼ੈਂਟ ਦਾ ਹੋ ਜਾਂਦਾ ਕਿ ਹਾਂ, ਮੈਂ ਦਿਨ ਦੇ 10 ਪੇਸ਼ੈਂਟ ਕਿਉਂ ਦੇਖਦਾ? ਸਿਰਫ ਇਸੇ ਕਰਕੇ ਦੇਖਦਾ ਕਿਉਂਕਿ ਮੇਰੇ ਕੋਲੇ ਜਿਹੜੇ ਪੇਸ਼ੈਂਟ ਨੇ ਨਾ ਦੂਰੋਂ ਦੂਰੋਂ ਆਉਣਾ ਹੈ। ਜੇਕਰ ਮੈਂ ਉਹਨੂੰ ਉੱਥੇ ਬਿਠਾ ਕੇ ਉਹਦੇ ਨਾਲ ਗੱਲ ਹੀ ਨਾ ਕਰ ਪਾਇਆ, ਉਹਨੂੰ ਸਮਝਾ ਹੀ ਨਾ ਪਾਇਆ ਕੀ ਦਿੱਕਤ ਹੈ, ਫਿਰ ਉਸ ਚੀਜ਼ ਦਾ ਮੈਂ ਫਾਇਦਾ ਨਹੀਂ ਮੰਨਦਾ। ਸੋ ਉਹਨਾਂ ਦਾ ਇਹ ਕਹਿਣਾ ਸੀਗਾ, ਕਹਿੰਦੇ ਡਾਕਟਰ ਸਾਹਿਬ, ਉਸ ਪੇਰੈਂਟ ਦਾ ਇਹ ਕਹਿਣਾ ਸੀ, ਕਹਿੰਦੇ ਡਾਕਟਰ ਸਾਹਿਬ, ਚਾਹੇ ਹੋਵੇ ਮੈਡੀਸਨ 2000 ਦੀ, ਚਾਹੇ ਹੋਵੇ 20,000 ਦੀ, ਚਾਹੇ ਹੋਵੇ 2 ਲੱਖ ਦੀ, ਇਹ ਗੁੜੀਆ ਮੇਰਾ ਪਰਾਇਆ ਧਨ ਹੈ। ਕਹਿੰਦਾ ਮੈਂ ਅੱਜ ਲਾਚਾਰ ਬਾਪ ਹੈ, ਮੈਂ ਅੱਗੇ ਵਿਆਹਣੀ ਹੈ, ਮੈਂ ਉੱਥੇ ਲਾਚਾਰ ਕਰਕੇ ਨਹੀਂ ਵਿਆਹਣੀ, ਮੈਂ ਇਹਨੂੰ ਸੈਲਫ ਆਪਣਾ ਕਰਕੇ ਭੇਜਣਾ, ਆਪਣੀ ਇੰਡੀਪੈਂਡੈਂਟ ਰਹੇ। ਸੋ ਜੇ ਉਸ ਬੰਦੇ ਦੀ ਇੰਨੀ ਸੋਚ ਸੀਗੀ, ਉਹਨੇ ਆਪਣਾ ਟ੍ਰੀਟਮੈਂਟ ਚਲਾਇਆ, ਨੀਤਾਂ ਨੂੰ ਮੁਰਾਦਾਂ ਜਿਹਨੂੰ ਕਹਿ ਦਿੰਦੇ ਨੇ, ਉਹਦੇ ਅੰਦਰੋਂ ਇੰਨੀ ਹੋਪ ਸੀਗੀ, ਬਾਕੀ ਪ੍ਰੇਅਰਸ ਕਰਨ ਵਾਲਾ ਮਾਲਕ, ਅੱਜ ਉਹਦੀ ਗੁੜੀਆ ਬਿਲਕੁਲ ਠੀਕ ਹੈ।
ਜੀ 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 ਸਿਹਤ ਜ਼ਰੂਰੀ ਹੁੰਦੀ ਹੈ, ਪੈਸਾ ਤੁਸੀਂ ਕਿੰਨਾ ਹੀ ਇਕੱਠਾ ਕਰਕੇ ਨਾਲ ਲੈ ਜਾਓਗੇ। ਤੇ ਸਰ, ਇਦਾਂ ਹੁੰਦਾ ਕਿ ਜਿੱਦਾਂ ਕਈ ਲੋਕ ਟ੍ਰੀਟਮੈਂਟ ਅੱਧ ਵਿਚਾਲੇ ਛੱਡ ਦਿੰਦੇ, ਉਹਦਾ ਨੁਕਸਾਨ ਹੁੰਦਾ ਕੋਈ?
ਨੁਕਸਾਨ ਕੁਝ ਨਹੀਂ। ਆਯੁਰਵੈਦਿਕ ਦੇ ਵਿੱਚ ਇਸ ਚੀਜ਼ ਦਾ ਕਦੇ ਵੀ ਕੋਈ ਨੁਕਸਾਨ ਨਹੀਂ। ਇਹ ਮੈਂ ਤੁਹਾਨੂੰ ਕਲੀਅਰ ਕਰ ਦਿੰਦਾ। ਬਹੁਤ ਸਾਰੇ ਲੋਕੀ ਇਹ ਸੋਚਦੇ ਨੇ ਕਿ ਆਯੁਰਵੈਦਿਕ ਆਪਾਂ ਥੋੜੀ ਦੇਰ ਚਲਾ ਲਈ, ਉਸ ਤੋਂ ਬਾਅਦ 'ਚ ਬੰਦ ਕਰ ਦੋ ਜਾਂ ਇਹਦਾ ਕੋਈ ਪ੍ਰੋਪਰ ਕੋਰਸ ਹੈ। ਇਦਾਂ ਦਾ ਕੁਝ ਨਹੀਂ ਹੈ। ਉਹ ਤੁਹਾਡੇ ਉੱਪਰ ਹੈ, ਪੇਸ਼ੈਂਟ ਦੇ ਉੱਪਰ ਹੈ। ਮੈਂ ਇੱਕੋ ਰੈਕਮੈਂਡ ਕਰਦਾ ਕਿ ਜੇਕਰ ਆਪਾਂ ਮੈਡੀਸਨ ਸਟਾਰਟ ਕਰਨੀ ਹੈ, ਉਹਨੂੰ ਆਪਾਂ ਪ੍ਰੋਪਰ ਠੀਕ ਕਰਕੇ ਚੱਲੀਏ। ਜੇ ਆਪਾਂ ਨਹੀਂ ਸਟਾਰਟ ਕਰ ਸਕਦੇ, ਆਪਾਂ ਨੂੰ ਲੱਗਦਾ ਕਿ ਆਪਾਂ ਨੂੰ ਕੋਈ ਇਸ਼ੂ ਹੈ ਜਾਂ ਨਹੀਂ ਵੀ, ਕਈ ਪੇਸ਼ੈਂਟਸ ਦਾ ਮੈਂ ਉਹ ਵੀ ਦੇਖੇ ਨੇ, ਚਲੋ ਮੇਰੇ ਕੋਲ ਤਾਂ ਨਹੀਂ ਇਦਾਂ ਦੇ ਕੇਸਿਸ ਹੈ ਕਿ, ਬਟ ਮੈਂ ਕਈ ਡਾਕਟਰਸ ਕੋਲ ਉਹ ਕੇਸ ਵੀ ਦੇਖੇ ਨੇ, 2 ਦਿਨ ਦੀ ਦਵਾਈ ਦੇ ਦਿਓ, 4 ਦਿਨ ਦੀ ਦਵਾਈ ਦੇ ਦਿਓ। ਹੁਣੇ ਆਪਾਂ ਬੈਠੇ ਸੀਗੇ, ਹੁਣੇ ਵੀ ਇੱਕ ਪੇਸ਼ੈਂਟ ਦੀ ਕਾਲ ਆਈ ਹੈ ਕਿ ਡਾਕਟਰ ਸਾਹਿਬ ਵੀ ਮੇਰੀ 7 ਤਰੀਕ ਨੂੰ ਫਲਾਈਟ ਹੈ, ਇਦਾਂ ਇਦਾਂ ਕਰਕੇ। ਸੋ ਉਹ ਚੀਜ਼ਾਂ ਨੇ, ਇਦਾਂ ਕੁਝ ਨਹੀਂ ਹੈ। ਜੇਕਰ ਤੁਸੀਂ ਇੱਕ ਟ੍ਰੀਟਮੈਂਟ ਸਟਾਰਟ ਕਰ ਰਹੇ ਹੋ, ਉਹਨੂੰ ਕੰਪਲੀਟ ਕਰੋ। ਪਰ ਹਾਂ, ਜੇਕਰ ਸਮਹਾਉ ਤੁਹਾਡਾ ਵਿੱਚ ਰਹਿ ਗਿਆ ਟ੍ਰੀਟਮੈਂਟ ਜਾਂ ਵਿੱਚ ਮਿਸ ਹੋ ਗਿਆ, ਉਹਦਾ ਨੁਕਸਾਨ ਕੋਈ ਨਹੀਂ। ਮੇਰਾ ਇੱਕ ਪੇਸ਼ੈਂਟ ਸੀਗਾ, ਜਰਮਨੀ ਦਾ ਪੇਸ਼ੈਂਟ ਸੀਗਾ ਤੇ ਉਹਨਾਂ ਦਾ ਬੱਚਾ ਹੋਸਟਲ ਸੀਗਾ ਤੇ ਬਹੁਤ ਜ਼ਿਆਦਾ ਹਾਈਪਰ ਸੀਗਾ। ਉਹਨਾਂ ਦਾ ADHD ਦਾ ਕੇਸ ਸੀਗਾ ਤੇ ਲਗਭਗ 2 ਮਹੀਨੇ ਦੀ ਮੈਡੀਸਨ ਉਹਨਾਂ ਨੂੰ ਚੱਲੀ, 2 ਮਹੀਨੇ ਬਾਅਦ ਹੋਸਟਲ ਤੋਂ ਬੱਚਾ ਘਰੇ ਆ ਗਿਆ ਸੀਗਾ। ਇੰਨਾ ਕੁ ਆਪਣਾ ਬੱਚਾ ਸਟੇਬਲ ਹੋ ਗਿਆ ਸੀ। ਤੇ ਉਸ ਤੋਂ ਬਾਅਦ ਚ ਉਹਨਾਂ ਨੂੰ ਸਮਹਾਉ ਮੂਵ ਹੋਣਾ ਪੈ ਗਿਆ, I don't know ਕੀ ਹੋਇਆ, ਕੀ ਸਰਕਮਸਟੈਂਸਸ ਆਈਆਂ, ਮਹੀਨਾ ਡੇਢ ਮਹੀਨਾ ਉਹਨਾਂ ਦੀ ਮੈਡੀਸਨ ਪੌਜ਼ ਰਹੀ। ਮਹੀਨਾ ਡੇਢ ਮਹੀਨਾ ਬਾਅਦ ਜਦੋਂ ਉਹਨਾਂ ਦੀ ਕਾਲ ਆਈ, ਉਹਨਾਂ ਦੇ ਇੰਨਾ ਕਹਿਣਾ ਸੀਗਾ ਕਿ ਡਾਕਟਰ ਸਾਹਿਬ, ਜੋ ਇੰਪਰੂਵਮੈਂਟਸ ਪਹਿਲਾਂ ਸੀ, ਉਹ ਅੱਜ ਵੀ ਐਜ਼ it is ਨੇ। ਇੱਦਾਂ ਇੱਦਾਂ ਸਾਡੀ ਇਹ ਕੰਡੀਸ਼ਨ ਸੀਗੀਆਂ, ਉਸ ਕਰਕੇ ਅਸੀਂ ਨਹੀਂ ਲੈ ਪਾਏ ਸੀਗੇ ਮੈਡੀਸਨਸ, ਤੁਹਾਡੇ ਨਾਲ ਕੰਟੈਕਟ ਨਹੀਂ ਹੋ ਪਾਇਆ। ਸੋ ਹੁਣ ਆਪਾਂ ਅੱਗੇ ਸਟਾਰਟ ਕਰੀਏ। ਸੋ ਇੱਦਾਂ ਕੁਝ ਨਹੀਂ ਹੈ ਕਿ ਆਪਾਂ ਇੱਕ ਮੈਡੀਸਨ ਸਟਾਰਟ ਕਰਤੀ ਹੈ, ਜੇ ਵਿੱਚ ਆਪਣੀ ਮਿਸ ਹੋ ਗਈ, ਵਾਪਸ ਉੱਥੇ ਚੱਲ ਜਾਵਾਂਗੇ, ਇੱਦਾਂ ਦਾ ਕੁਝ ਨਹੀਂ ਹੈ। ਪਰ ਹਾਂ, ਮੈਂ ਪ੍ਰੈਫਰ ਇਹੀ ਕਰੂੰਗਾ ਕਿ ਜੇਕਰ ਆਪਾਂ ਸਟਾਰਟ ਕੀਤੀ ਹੈ, not only Ayurvedic, ਕੋਈ ਵੀ ਮੈਡੀਸਨ ਆਪਾਂ ਸਟਾਰਟ ਕੀਤੀ ਹੈ, ਤਾਂ ਪਲੀਜ਼ ਉਹਨੂੰ ਕੰਪਲੀਟ ਕਰੀਏ, ਆਪਾਂ ਇੱਕ ਬਿਮਾਰੀ ਦਾ ਹੱਲ ਜ਼ਰੂਰ ਕਰੀਏ।
Ayurved ਦੇ ਵਿੱਚ ਸਰ ਇਦਾਂ ਹੁੰਦਾ ਕਿ ਜੇ ਦਵਾਈ ਲੈ ਲਈ, ਹੁਣ ਚਲੋ ਬੱਚਾ ਜਾਂ ਜੋ ਵੀ ਪੇਸ਼ੈਂਟ ਹੈ ਬਿਲਕੁਲ ਠੀਕ ਹੋ ਗਿਆ, ਕੁਝ ਟਾਈਮ ਬਾਅਦ ਫਿਰ ਉਹਨੂੰ ਦੁਬਾਰਾ ਉਹ ਬਿਮਾਰੀ ਫੇਸ ਕਰਨੀ ਪੈਂਦੀ?
ਨੈਵਰ।
ਕੋਈ ਵੀ ਬਿਮਾਰੀ ਹੋਈ।
ਮੇਰੇ ਕੋਲ ਅੱਜ ਤੱਕ ਇੱਦਾਂ ਦਾ ਕੋਈ ਵੀ ਕੇਸ ਨਹੀਂ ਹੈ, ਨਾ ਮੈਂ ਕਦੇ ਇੱਦਾਂ ਦਾ ਕੇਸ ਸੁਣਿਆ, ਕਿਉਂਕਿ Ayurved ਦੇਖੋ, ਆਪਾਂ ਸਟਾਰਟਿੰਗ 'ਚ ਗੱਲ ਕੀਤੀ, ਉਹਨੇ ਰੂਟ ਤੋਂ ਠੀਕ ਕਰਨਾ ਹੈ। ਜਦੋਂ ਇੱਕ ਜੜ ਤੋਂ ਹੀ ਠੀਕ ਹੈ, ਆਪਾਂ ਇੱਕ ਜੜ ਤੋਂ ਹੀ ਨਵਾਂ ਬੂਟਾ ਲਗਾਤਾ ਹੈ, ਤਾਂ ਬਹੁਤ ਹੀ ਜ਼ਿਆਦਾ ਰੇਅਰ ਚਾਂਸਸ ਨੇ ਕਿ ਉਹ ਅੱਗੇ ਜਾ ਕੇ ਖਰਾਬ ਹੋਏਗਾ।
ਜੀ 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 ਅੱਜ ਬਹੁਤ ਸਾਰੇ ਤੁਹਾਡੇ ਵੀ ਕੁਐਸਚਨ ਹੁਣ ਕਲੀਅਰ ਹੋ ਚੁੱਕੇ ਹੋਣਗੇ, ਜਿਹੜੇ ਤੁਸੀਂ ਆਪਣੇ ਮਨ ਦੇ ਵਿੱਚ ਵਹਿਮ ਪਾ ਲਿਆ ਕਿ ਟ੍ਰੀਟਮੈਂਟ ਬਹੁਤ ਲੰਬਾ, ਐਕਸਪੈਂਸਿਵ, ਇਲਾਜ ਕਿਵੇਂ ਹੁੰਦਾ ਹੈ, ਜੜੀ ਬੂਟੀਆਂ ਕਿੱਥੋਂ ਬਣਦੀਆਂ ਨੇ, ਦਵਾਈ ਕਿਵੇਂ ਤਿਆਰ ਹੁੰਦੀ ਹੈ। ਬਹੁਤ ਸਾਰੇ ਕੇਸਿਸ ਵੀ ਸਰ ਨੇ ਸਾਡੇ ਨਾਲ ਸਾਂਝੇ ਕੀਤੇ। ਤੇ ਸਰ, ਜਾਂਦੇ ਜਾਂਦੇ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਜਿਹੜੇ ਸ਼ਾਇਦ ਆਯੁਰਵੈਦਿਕ ਤੋਂ ਦੂਰ ਜਾਂਦੇ ਨੇ ਇਹ ਸੋਚ ਕੇ ਕਿ ਇਹਦੇ 'ਚ ਇਲਾਜ ਬਹੁਤ ਲੇਟ ਹੁੰਦਾ ਹੈ?
ਇੱਦਾਂ ਦਾ ਕੁਝ ਨਹੀਂ ਹੈ। ਮੈਂ ਤੁਹਾਨੂੰ ਇੱਕੋ ਹੀ ਗੱਲ ਕਲੀਅਰ ਕਰੂੰਗਾ, ਹਰ ਇੱਕ ਪੈਥੀ ਦੇ ਵਿੱਚ ਇਲਾਜ ਹੈਗਾ, not only Ayurveda, ਹਰ ਇੱਕ ਪੈਥੀ ਦੇ ਵਿੱਚ ਹਰ ਇੱਕ ਚੀਜ਼ ਦਾ ਸੋਲਿਊਸ਼ਨ ਹੈਗਾ। ਬਟ ਸਹੀ ਟ੍ਰੀਟਮੈਂਟ ਕੌਣ ਦੇ ਰਿਹਾ ਤੁਹਾਨੂੰ, ਕੌਣ ਕਿਸ ਤਰੀਕੇ ਨਾਲ ਡੀਲ ਕਰ ਰਿਹਾ, ਉਸ ਅਕੋਰਡਿੰਗ ਚੱਲੋ। ਇੱਦਾਂ ਦਾ ਕੁਝ ਨਹੀਂ ਹੈ ਕਿ ਆਪਾਂ ਬਹੁਤ ਜ਼ਿਆਦਾ ਲੰਬੇ ਟ੍ਰੀਟਮੈਂਟ ਨੇ, ਬਹੁਤ ਜ਼ਿਆਦਾ ਮਹਿੰਗੇ ਟ੍ਰੀਟਮੈਂਟਸ ਨੇ, ਇੱਦਾਂ ਦਾ ਕੁਝ ਵੀ ਨਹੀਂ। ਸਹੀ ਸਮਝ ਦੇ ਨਾਲ, ਸਹੀ ਲਾਈਨ ਆਫ ਟ੍ਰੀਟਮੈਂਟ ਦੇ ਨਾਲ ਜਿਸ ਚੀਜ਼ ਦਾ ਵੀ ਇਲਾਜ ਕੀਤਾ ਜਾਏਗਾ, ਉਹ ਇਲਾਜ ਸਫਲਤਾਪੂਰਵਕ ਹੋਏਗਾ ਹੀ ਹੋਏਗਾ।
ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਬਹੁਤ ਵਧੀਆ ਜਾਣਕਾਰੀ ਅੱਜ ਸਾਂਝੀ ਕੀਤੀ ਹੈ ਤੇ ਡਾਊਟਸ ਵੀ ਬਹੁਤ ਲੋਕਾਂ ਦੇ ਕਲੀਅਰ ਹੋ ਚੁੱਕੇ ਹੋਣਗੇ ਤੇ ਤੁਸੀਂ ਵੀ ਸਾਡੇ ਨਾਲ ਇਸੇ ਤਰੀਕੇ ਨਾਲ ਜੁੜੇ ਰਹੋ।
Thank you so
ਮੁੜ ਤੇ ਹਾਜ਼ਰ ਹੋਵਾਂਗੇ ਇੱਕ ਨਵੇਂ ਐਪੀਸੋਡ ਦੇ ਨਾਲ। ਸਤਿ ਸ਼੍ਰੀ ਅਕਾਲ।